ਮਲੋਟ ਦੇ ਪਿੰਡ ਦਾਨੇਵਾਲਾ ਦੇ ਵਰਿੰਦਰ ਸਿੰਘ ਫੌਜੀ ਵੱਲੋਂ ਕੁਝ ਸਮਾਂ ਪਹਿਲਾਂ 17.5 ਲੱਖ ਰੁਪਏ ਦਾ ਇੱਕ ਲੋਨ ਲਿਆ ਗਿਆ ਸੀ ਅਧਾਰ ਬੈਂਕ ਬਠਿੰਡਾ ਤੋਂ, ਜਿਸ ਦੇ ਵਿੱਚ ਉਹ ਕੁਝ ਪੇਮੈਂਟ ਨਾ ਭਰਨ ਦੇ ਕਾਰਨ ਉਹ ਵਿਆਜ ਦੁੱਗਣਾ ਕਰਕੇ 54 ਲੱਖ ਰੁਪਏ ਦੀ ਪੇਮੈਂਟ ਮੰਗ ਰਹੇ ਸਨ, ਜਿਸ ਨੂੰ ਲੈ ਕੇ ਉਹਨਾਂ ਦੇ ਘਰ ਅੱਜ ਬੈਂਕ ਵਾਲਿਆਂ ਵੱਲੋਂ ਕੁਰਕੀ ਕਰਨ ਦਾ ਆਦੇਸ਼ ਲੈ ਕੇ ਆਏ ਸਨ।
ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ
ਕੀ ਕਹਿੰਦੇ ਨੇ, ਸੁਣੋ।
ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਸੀ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਸੀ, ਆਪਾਂ ਪਹਿਲੇ ਦੇ ਦੇਣਾ ਸੀਗਾ। ਦੇ ਨਹੀਂ ਸਕਦੇ ਤਾਂ ਹੀ ਕਹਿ ਰਿਹਾ ਤੁਹਾਨੂੰ।
ਨਹੀਂ ਸਰ, ਜੇ ਆਪ
ਮੋੜਨਗੇ, ਪੈਸੇ ਤਾਂ ਮੋੜਨਗੇ ਜੀ, ਇਹ ਨਹੀਂ ਗੱਲ ਹੈ ਕਿ ਤੁਹਾਡੇ ਪੈਸੇ
ਆ ਵੀ ਹੁਣ ਕੀਸੀਆਂ ਕਢਾ ਕਢਾ ਕੇ 3-4 ਦਿਨ ਦਾ ਟਾਈਮ ਮਿਲਿਆ, ਇਹ ਤੋਂ ਦੇ ਨਹੀਂ ਰਹੇ ਸੀਗੇ, ਮਿਲਣਾ ਹੀ ਨਹੀਂ ਸੀਗਾ, ਤਾਂ ਕਹਿ ਰਿਹਾ ਮੈਂ ਤੁਸੀਂ ਤਿੰਨ ਚਾਰ
ਸਰ, ਆਪ ਹੁੰਦੇ ਨਾ ਪ੍ਰੈਜ਼ੈਂਟ ਕੋਲ, ਤੁਸੀਂ ਇੱਕ ਦਿਨ ਦੇ ਟਾਈਮ ਦੇ ਦਿੰਦੇ।
ਉਹ ਫੋਨ ਹੈਗਾ ਮਾਤਾ ਜੀ, ਫੋਨ ਹੈਗਾ, ਜਿੱਦਾਂ ਮਰਜ਼ੀ ਫੋਨ ਤੇ ਗੱਲ ਕਰੋ ਉਹਦੇ ਨਾਲ।
ਮੈਂ ਕਿਸੇ ਤੋਂ ਪੈਸੇ ਲੈਣ ਜਾਵਾਂ ਸਰ, ਕਿੰਨਾ ਕਿੰਨਾ ਗਲਤ ਲੱਗਦਾ।
ਅਗਲਾ ਦੇ ਜੂਗਾ ਜੀ, ਉਹਦੇ ਕਹਿਣ ਤੇ ਤਾਂ।
ਉਹਦੇ ਕਹਿਣ ਤੇ ਐਂ ਕਿਵੇਂ ਦੇ ਜੂ?
ਫੌਜੀ ਸਾਹਿਬ ਨਾਲ ਗੱਲ ਕਰ ਲਓ।
ਗੱਲਾਂ ਬਹੁਤ ਗਾਂਹ ਤੱਕ ਜਾ ਵੜਦੀਆਂ ਸਰ, ਕੱਲੀ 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 ਕੁੜੀ ਨੂੰ ਰਹਿਣਾ ਬਹੁਤ ਔਖਾ।
ਘੰਟੇ, ਅੱਧਾ ਘੰਟਾ।
ਤੁਸੀਂ ਸਾਰੇ ਇੱਕ ਵਾਰ ਨਾ ਇਕੱਠੇ ਹੋ ਕੇ ਇੱਕ ਵਾਰ ਗੱਲ ਕਰੋ।
ਕੋਈ ਗੱਲ ਨਹੀਂ ਜੀ।
ਹੈ, ਇੱਕ ਵਾਰ ਗੱਲ ਕਰੋ ਤੇ ਅਗਲੀ ਡੇਟ ਤੇ ਫਿਰ ਸਾਨੂੰ ਪੋਜੀਸ਼ਨ ਦਵਾਉਣਾ ਪਊਗਾ।
ਕੱਲ ਤੁਹਾਡੇ ਨਾਲ ਹੀ ਕਰਾ ਦੇਣਗੇ ਵੀ ਆ ਹੁਣ ਫੌਜੀ ਨੇ ਫੋਨ ਚੱਕ ਲਿਆ, ਤੁਹਾਡੇ ਨਾਲ ਹੀ ਗੱਲ।
ਦਾ ਨੰਬਰ ਲੈ ਲੈਣੇ ਨੇ ਤਾਂ ਸਰ ਨਾਲ ਗੱਲ ਕਰਾ।
ਤੁਸੀਂ ਐ ਕਰਿਓ, ਤਸੀਲੇ ਆ ਜਾਇਓ। ਅੱਜ ਕੀ ਹੈ, ਬੁੱਧਵਾਰ?
ਜੀ ਸਰ।
ਸ਼ੁੱਕਰਵਾਰ ਤਸੀਲੇ ਆ ਜਾਇਓ, ਇੱਕ ਵਾਰ ਉਹਨਾਂ ਨਾਲ ਗੱਲ ਕਰਕੇ ਫੌਜੀ ਸਾਹਿਬ ਨਾਲ।
ਠੀਕ ਹੈ ਸਰ।
ਆਪਣਾ ਕਿੱਥੇ ਨੇ ਮੈਨੇਜਰ ਸਾਹਿਬ?
ਟਾਈਮ ਦੇਣ ਦਾ ਤਾਂ ਫੇਰ ਹੀ ਕਰਨਾ ਜੀ, ਅਗਰ ਹਾਂ ਕਰ ਰਹੇ ਤਾਂ। ਫਿਰ ਉਦੋਂ ਵੀ ਇਹੀ ਸੀਨ ਰਹਿਣਾ ਤਾਂ ਫਿਰ ਅੱਜ ਹੀ।
ਫਿਰ ਮੈਂ ਇਹ ਦੱਸ ਰਿਹਾ, ਹੁਣ ਤੁਸੀਂ ਕੋਈ ਦੱਸ ਨਹੀਂ ਰਹੇ ਸਾਨੂੰ ਕਿ ਆਪਾਂ ਮੋੜਾਂਗੇ, ਨਹੀਂ ਮੋੜਾਂਗੇ।
ਸਾਨੂੰ ਸਮਾਂ ਦੇ ਦਿਓ, ਸ਼ੁੱਕਰਵਾਰ ਤੁਹਾਡੇ ਕੋਲੇ ਤਹਿਸੀਲ ਚ ਆ ਜਾਂਗੇ ਸਰ।
ਨਹੀਂ, ਉਹ ਤਾਂ ਆ ਜਾਂਗੇ, ਉੱਥੇ ਆ ਕੇ ਦੱਸਣਾ ਸਾਨੂੰ ਕਿ
ਉੱਥੇ ਆ ਕੇ ਦੱਸਾਂਗੇ ਸਰ, ਉਹ ਫੌਜੀ ਸਾਹਿਬ ਨਾਲ ਗੱਲ ਕਰਕੇ ਜਦੋਂ ਗੱਲ ਹੋਊਗੀ ਸਾਰੀ ਤੁਹਾਡੇ ਨਾਲ ਡਿਕਲੇਅਰ ਕਰ ਦਾਂਗੇ ਵੀ ਕਿੰਨਾ ਪੈਸੇ ਦੇ ਪਾਉਣਗੇ ਜੀ ਉਹ।
ਕਿੰਨਾ ਬਕਾਇਆ ਦੇ ਸਕਦੇ ਹੋ? ਬੈਂਕ ਵਾਲਿਆਂ ਨਾਲ ਤੁਸੀਂ ਇੱਕ ਵਾਰ ਗੱਲ ਕਰੋ ਆਪਣੀ। ਹੈ ਨਹੀਂ, ਇਹ ਦੇਖੋ, ਨਹੀਂ ਮੰਨਦੇ।
ਸੌਰੀ ਸਰ, ਰਿਕੁਐਸਟ ਆ ਸਾਡੀ।
ਅਸੀਂ ਸਰ ਇੱਕ ਵਾਰੀ ਪੈਸੇ ਲੈ ਕੇ ਗਏ ਵੀ ਸੀ, ਮੈਂ ਭਰਾਈ ਨਹੀਂ ਗਏ।
ਚਲੋ।
ਜਸਵੀਰ ਸਰ ਸੀਗੇ।
ਭਰਾਉਣ ਨਾਲ ਤੁਹਾਡੇ ਤੋਂ ਪੈਸੇ।
ਕੈਮਰਾ ਚੈੱਕ ਕਰਾ ਦੂੰਗੀ ਮੈਂ ਤੁਹਾਡੇ ਵਾਲਾ।
ਕਰਵਾ ਲਓ ਜੀ, ਆ ਜਾਓ।
ਮੈਂ ਤੇ ਮੇਰਾ ਹਸਬੰਡ ਗਏ ਸੀ ਦੋਨੇ।
ਤੁਸੀਂ ਸਟੇਟਮੈਂਟ ਲੈਣ ਗਏ ਸੀ, ਪੈਸੇ ਭਰਨੇ?
ਸਟੇਟਮੈਂਟ ਲੈਣ ਨਹੀਂ ਗਏ ਸੀ।
ਸਟੇਟਮੈਂਟ ਸਰ ਹੁਣ ਹੀ ਲੈ ਕੇ ਆਂਦੀ ਆ।
ਹਾਂ, ਜਦੋਂ ਸਾਡੀਆਂ ਦੋ ਤਿੰਨ ਕਿਸ਼ਤਾਂ ਡਿਊ ਹੋਈਆਂ ਸੀ ਨਾ, ਅਸੀਂ ਲੈ ਕੇ ਗਏ ਸੀ ਫਿਰ।
ਕਲੈਕਸ਼ਨ ਵਾਲੇ ਵੀ ਆਉਂਦੇ ਰਹੇ ਆ ਕਈ ਵਾਰ ਤੁਹਾਡੇ ਕੋਲ।
ਜਸਵੀਰ ਸਰ ਸੀਗੇ ਉਦੋਂ।
ਪੈਸੇ ਪੂਸੇ ਤਾਂ ਭਾਈ ਅੱਜ ਕੱਲ੍ਹ ਆਨਲਾਈਨ ਭਰੇ ਜਾਂਦੇ ਆ।
ਉਹ ਚੀਜ਼ ਨਾ ਉਹ
ਹੈਂ, ATM ਦੇ ਥਾਂ ਥਾਂ ਪੈਸੇ ਭਰੇ ਜਾਂਦੇ ਆ।
ਕੈਸ਼ ਲੈ ਜਾਂਦੇ ਸੀਗੇ।
ਸਰ, ਜਦੋਂ ਤੁਸੀਂ ਨਹੀਂ ਸੀਗੇ ਤੇ ਉਹ ਮੈਮ ਸੀਗੇ ਜੀ, ਉਦੋਂ ਬੁੱਧਵਾਰ ਦੇ ਵਿੱਚ ਸਮਾਂ ਸੀਗਾ ਜੀ।
ਬੈਂਕ ਵਾਲਿਆਂ ਦੀ ਤੁਸੀਂ ਤਸੱਲੀ ਕਰਾਓ ਕਿ ਤੁਸੀਂ ਜਮ੍ਹਾਂ ਕਰਾ ਸਕਦੇ ਹੋ ਕਿ ਨਹੀਂ ਕਰਾ ਸਕਦੇ ਹੋ।
ਹਾਂ, ਸ਼ੁੱਕਰਵਾਰ ਤੱਕ ਵੀ ਅਸੀਂ ਕਿੰਨੇ ਪੈਸੇ ਸਰ, ਰੌਲਾ ਹੁਣ ਇਸ ਚੀਜ਼ ਦਾ ਜੀ, ਨਾ ਤਾਂ ਇਹ ਕੁੜੀ ਕੋਲੇ ਪੈਸੇ, ਅਸੀਂ ਰਿਸ਼ਤੇਦਾਰ ਬੰਦੇ, ਸਾਡੇ ਕੋਲ ਤਾਂ ਵੈਸੇ ਹੀ ਨਹੀਂ।
ਵੀ ਕਿੰਨਾ ਕਰਾ ਦਾਂਗੇ।
ਅਸੀਂ ਉਹਨਾਂ ਨਾਲ ਗੱਲ ਤਾਂ ਕਰੀਏ ਨਾ ਜੀ, ਸਾਡੀ ਉਹਨਾਂ ਨਾਲ ਗੱਲ ਤਾਂ ਹੋਵੇ।
ਐ ਤਾਂ ਕਰਵਾਵਾਂਗੇ ਫਿਰ।
ਹੁਣ ਪੈਸੇ ਤਾਂ ਕੋਈ ਜਮ੍ਹਾਂ ਕਰ ਦੇਊਗੀ।
ਬੈਂਕ ਦੀ ਤਸੱਲੀ ਹੋਊ ਫਿਰ ਇਹ ਬੈਂਕ ਕੋਈ ਸਮਾਂ ਦੇਊਗਾ। ਜੇ ਬੈਂਕ ਦੀ ਤਸੱਲੀ ਨਾ ਹੋਊ, ਕਿਵੇਂ ਦੇਊਗਾ ਉਹ?
ਮੈਮ ਦੇਖੋ ਫਿਰ ਕੀ ਫਾਇਦਾ, ਉਦੋਂ ਵੀ ਆਹੀ ਕਰਨਾ।
ਹਾਂਜੀ।
ਤੁਸੀਂ ਮੈਸੇਜ ਤੇ ਗੱਲ ਕਰ ਲਓ ਉਹਨਾਂ ਨਾਲ ਅਗਰ ਡਿਊਟੀ
ਸਰ, ਆਹ ਵੇਖੋ ਜੀ ਸਰ, ਮੈਂ ਫੋਨ ਵਾਰ-ਵਾਰ ਲਾਈ ਜਾ ਰਿਹਾ ਜੀ, ਵਾਰ-ਵਾਰ ਫੋਨ ਲਾਈ ਜਾ ਰਿਹਾ ਸਿਰਫ ਤੁਹਾਡੇ ਨਾਲ ਗੱਲ ਕਰਾਉਣ ਵਾਸਤੇ। ਆਹ ਹੁਣ ਵੀ ਮੈਂ ਲਾ ਕੇ ਹਟਿਆ ਜੀ, 1 ਮਿੰਟ ਹੀ ਹੋਇਆ।
ਇਹ ਤਾਂ ਕੋਈ ਦਿੱਕਤ ਹੀ ਨਹੀਂ ਸੀ, ਆਪ ਹੁੰਦਾ ਤਾਂ ਮੈਨੂੰ ਕਿਤੇ ਮਰਜ਼ੀ ਲੈ ਕੇ ਬਹਿ ਜਾਂਦਾ, ਕੱਢ ਦਿੰਦੇ ਸੀ, ਕੋਈ ਗੱਲ ਨਹੀਂ।
ਤੁਸੀਂ ਉਹਨਾਂ ਨੂੰ ਬੁਲਾ ਲਓ, ਗੱਲ ਸਮਝੋ ਭੈਣ ਜੀ।
ਸਰ, 3 ਦਿਨ ਤਾਂ 4
ਕੋਈ ਗੱਲ ਨਹੀਂ, 3-4 ਦਿਨ ਵਗੈਰਾ ਦਬਾ ਦਾਂਗੇ, ਪਰ ਪਤਾ ਕੀ ਹੈ ਗੱਲ, ਸਾਨੂੰ ਇੱਕ ਚੀਜ਼ ਬਿਲਕੁਲ ਕਲੀਅਰ ਕਰ ਦਿਓ ਕਿ ਤੁਸੀਂ ਜੇਕਰ ਮੰਨ ਲਓ ਤੁਹਾਡਾ ਹੱਲ ਨਾ ਹੋਇਆ, ਪੈਸੇ ਦਾ ਹੱਲ ਨਾ ਹੋਇਆ, ਤੁਸੀਂ ਆਪ ਹੀ ਖਾਲੀ ਕਰ ਦੋਗੇ। ਜੇ ਪੈਸੇ ਦਾ ਹੱਲ ਹੋ ਗਿਆ, ਤੁਸੀਂ ਬੈਂਕ ਨੂੰ ਪੈਸੇ ਦੇ ਦੋਗੇ। ਸਾਨੂੰ ਦੋ ਹੀ ਚੀਜ਼ਾਂ ਚਾਹੀਦੀਆਂ। ਜਾਂ ਤਾਂ ਦੇਖੋ, ਬੈਂਕ ਨੂੰ ਕਿਸੇ ਦਾ ਵੀ ਘਰ ਨਹੀਂ ਚਾਹੀਦਾ ਹੁੰਦਾ, ਬੈਂਕ ਨੂੰ ਪੈਸੇ ਹੀ ਚਾਹੀਦੇ ਹੁੰਦੇ ਆ। ਪਹਿਲੀ ਪਹਿਲ ਪੈਸੇ ਹੈ। ਤੁਸੀਂ ਪੈਸੇ ਇਕੱਠੇ ਕਰ ਲਓ ਹਫਤੇ ਦੇ ਵਿੱਚ, ਜੇਕਰ ਤੁਹਾਡੇ ਤੋਂ ਹੁੰਦਾ ਅਰੇਂਜ, ਠੀਕ ਹੈ, ਨਹੀਂ ਤਾਂ ਇਹਨਾਂ ਨੂੰ ਕਹਿ ਦਿਓ, ਸਰ ਕੋਈ ਗੱਲ ਨਹੀਂ, ਜੇਕਰ ਅਰੇਂਜ ਹੋਇਆ ਹਫਤੇ 'ਚ ਅਰੇਂਜ ਹੋ ਜਾਊਗਾ, ਨਹੀਂ ਤਾਂ ਅਸੀਂ ਖਾਲੀ ਕਰਕੇ ਚਲੇ ਜਾਵਾਂਗੇ, ਠੀਕ ਹੈ ਨਾ? ਫੇਰ ਤਾਂ ਗੱਲ ਸਮਝ ਆਉਂਦੀ ਹੈ ਕਿ ਠੀਕ ਹੈ ਜੀ, ਤੁਸੀਂ ਵੀ ਆਪਣੀ ਜ਼ੁਬਾਨ ਰੱਖੀ, ਅਸੀਂ ਸਾਰੇ ਇੱਕ ਲਿਖ ਲਿਖਾ ਕਰ ਲਾਂਗੇ ਰਿਟਰਨ ਦੇ ਵਿੱਚ, ਠੀਕ ਹੈ ਨਾ?
ਮੈਂ ਕਹਿ ਰਹੀ ਹਾਂ ਨਾ, ਮੇਰੀ ਗੱਲ ਹੋਣ ਦਿਓ, ਫਿਰ ਪੈਸੇ ਵੀ ਇਕੱਠੇ ਕਰ ਲਾਂਗੇ ਸਰ।
ਚਲੋ ਵਧੀਆ ਗੱਲ ਹੈ ਜੀ, ਪੈਸੇ ਇਕੱਠੇ ਹੋ ਜਾਣ।
ਜੇ ਸਾਰੇ ਨਾ ਭਰੇਗੇ, ਕੁਛ ਨਾ ਕੁਛ ਤਾਂ ਭਰ ਕੇ ਤੁਹਾਡੇ ਨਾਲ ਟ੍ਰੇਨ ਚ ਤੁਰਨਗੇ ਜੀ ਸਰ।
ਸਰ, ਜੇ ਨੋ ਸਾਈਨ ਕਹਿੰਦੇ ਜੇ ਸਾਰੇ ਤਾਂ ਕੁਛ ਨਾ ਕੁਛ ਤਾਂ ਤੁਹਾਡੇ ਤੇ ਦੇ ਕੇ ਖੜਾ ਛਡਾਵਾਂਗੇ ਜੇ ਕੋਈ ਅੱਗੇ ਕੰਟੀਨਿਊ ਕਰਨ ਵਾਸਤੇ ਜਾਂ ਕੋਈ ਅੱਗੇ ਕਿਸ਼ਤਾਂ
ਜੇ ਲਏ ਆ ਤਾਂ ਪੈਸੇ ਤਾਂ ਭਰਨੇ।
ਕੋਰਟ ਦੇ ਆਰਡਰ ਨਾ ਹੁੰਦੇ ਨਾ, ਕੋਰਟ ਦੇ ਆਰਡਰ ਨਾ ਹੁੰਦੇ, ਆਪਾਂ ਵੀ ਕਰ ਲੈਂਦੇ, ਜਿੰਨੇ ਟੁੱਟੀ ਕਿਸ਼ਤਾਂ ਉਹ ਵੀ ਕਰ ਲੈਂਦੇ, ਸਾਰੇ ਕੁਝ ਠੀਕ ਹੈ, ਪਰ ਇਹ ਜਿਹੜਾ ਮਸਲਾ ਹੈ ਨਾ, ਬਹੁਤ ਅੱਗੇ ਚਲਾ ਜਾ ਚੁੱਕਿਆ, ਸਾਡੇ ਹੱਥ 'ਚ ਨਹੀਂ ਰਿਹਾ।
ਤੁਸੀਂ ਖੁਦ ਵੀ ਕੋਈ ਤਰੀਕ ਦਿਓ ਨਾ ਵੀ ਇੰਨਾ ਸਾਨੂੰ ਸਮਾਂ ਦੇ ਦਿਓ ਕੁਛ ਤਾਂ।
ਮੈਂ ਤਾਂ
ਤੇ ਸਾਹਿਬ ਨੇ ਕਹਿਤਾ ਜੀ, ਹੁਣ ਕਹਿੰਦੇ ਸ਼ੁੱਕਰਵਾਰ ਨੂੰ ਕਹਿੰਦੇ ਸਾਡੇ ਕੋਲੇ ਆ ਜਾਓ, ਅਸੀਂ ਚਲੇ ਜਾਵਾਂਗੇ।
ਅਸੀਂ ਤਾਂ ਇਹਨਾਂ ਤੋਂ ਮੈਡਮ ਜੀ, ਅਸੀਂ ਇਹਨਾਂ ਤੋਂ ਮੰਗਿਆ ਸੀ, ਸਾਨੂੰ ਇੱਕ ਮਹੀਨਾ ਜੂਨ ਚ ਕਰੋ ਛੁੱਟੀ, ਆ ਜਾਣਗੇ।
ਹਾਂਜੀ।
ਇਹਨਾਂ ਦੇ ਇੱਕ ਮਹੀਨਾ ਇਹਨਾਂ ਕਰ ਲੈਂਦੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਵੀ ਉਹਨਾਂ ਨਾਲ ਸਾਡੀ ਗੱਲ ਤਾਂ ਹੋਵੇ ਜੀ ਕੋਈ, ਕਿਉਂਕਿ ਅਸੀਂ ਆਪਣੇ ਆਪ 'ਚ ਤਾਂ ਕੋਈ ਡਿਸੀਜਨ ਨਹੀਂ ਲੈ ਪਾਵਾਂਗੇ।
ਥੋੜੀ ਹੁੰਦੀ ਗੱਲ। ਸ਼ੁੱਕਰਵਾਰ ਵੀ ਤੁਹਾਨੂੰ ਉਦੋਂ ਵੀ ਤੁਸੀਂ ਇਹੀ
ਸਰ, ਉਹਨਾਂ ਨਾਲ ਸਰ, ਸਾਡੀ ਗੱਲ ਤਾਂ ਵੀ ਉਹਨਾਂ ਨਾਲ
ਤੁਸੀਂ ਸਾਨੂੰ ਕਹਾਣੀਆਂ ਪਾ ਕੇ ਤੋਰ ਦੋ।
ਨਹੀਂ ਸਰ, ਕੋਈ ਗੱਲ ਤਾਂ ਹੋਊਗੀ ਨਾ ਉਹਨਾਂ ਦੀ।
ਹੋ ਸਕਦਾ ਛੁੱਟੀ ਦਾ ਕਰ ਲੈਣ ਉਧਰ ਉਹ ਵੀ ਗੱਲ ਕਰ ਲੈਣ।
ਛੁੱਟੀ ਦਾ ਤਾਂ ਮਸਲਾ ਹੀ ਨਹੀਂ ਹੈਗਾ, ਮਸਲਾ ਪੈਸੇ ਦਾ ਹੈ।
ਸਰ, ਪੈਸੇ ਵੀ ਤਾਂ ਫਿਰ ਉਹ ਹੀ ਕਰਨਗੇ ਜਿਹੜੀ ਗੱਲਬਾਤ ਹੋਊਗੀ ਸਰ।
ਪੈਸੇ ਚਾਹੀਦੇ।
ਹੋ ਸਕਦਾ ਵੀ
ਛੁੱਟੀ ਆਊਗਾ ਫਿਰ ਆਪੇ ਕਿਤੋਂ ਨਾ ਕਿਤੋਂ ਪੈਸੇ ਤਾਂ ਕਰੂਗਾ ਹੀ ਜੀ।
ਹਾਂਜੀ।
ਸੀਓ ਸਾਹਿਬ ਨਾਲ ਗੱਲ ਕਰਕੇ
ਕੋਈ ਨਾ ਕੋਈ ਤਾਂ ਗੱਲ ਹੱਲ ਹੋਊਗਾ ਜੀ, ਕਰਨਗੇ, ਫਿਰ ਉਹਨਾਂ ਨੂੰ ਦੱਸਾਂਗੇ ਵੀ ਭਾਈ ਆ ਆਈ ਖੜੀ ਹੈ।
ਤੁਸੀਂ ਖੁਦ ਮੁਲਾਜ਼ਮ ਐਡੇ ਅਫਸਰ ਨੂੰ ਮਿਲਣਾ ਵੀ ਥੋੜਾ ਟਾਈਮ ਹੋ ਜਾਂਦਾ।
ਹਾਂਜੀ।
ਇਹ ਡੇਟ ਕਰੋਸ ਨਹੀਂ ਕਰਦਾ, ਇਹ ਡੇਟ ਤਾਂ ਨਹੀਂ ਕਰੋਸ ਕਰਦਾ।
ਦਿਨ ਦਾ ਸਮਾਂ ਦੇ ਸਕਦੇ ਤੁਹਾਨੂੰ, ਉਸ ਤੋਂ ਜ਼ਿਆਦਾ ਨਹੀਂ। 3 ਦਿਨ ਦੇ ਵਿੱਚ ਤੁਸੀਂ ਸਾਨੂੰ ਦੱਸੋ।
ਸ਼ੁੱਕਰਵਾਰ ਨੂੰ ਸਰ ਉੱਥੇ ਬੁਲਾਇਆ ਆਪਣੇ।
ਸ਼ੁੱਕਰਵਾਰ ਉਹ ਤਾਂ ਵੈਸੇ ਬੁਲਾ ਲਿਆ ਤੁਹਾਨੂੰ ਕਿ ਵੀ ਤੁਸੀਂ ਗੱਲ ਦੱਸੋ ਆਪਣੀ, ਪੈਸੇ ਥੋੜੀ ਜਮ੍ਹਾਂ ਕਰਾਣੇ ਤੁਸੀਂ, ਉਹ ਆਹੀ ਗੱਲਾਂ ਉਦੋਂ ਕਰਨੀਆਂ।
ਨਹੀਂ ਸਰ, ਜੇ ਪੈਸੇ ਹੋ ਸਕੇ ਤਾਂ ਫੌਜੀ ਸਾਹਿਬ ਨੂੰ ਕਹਾਂਗੇ ਕੁਛ ਨਾ ਕੁਛ ਦਿਓ ਜੀ, ਉਹ ਵੀ ਕੁਛ ਨਾ ਕੁਛ ਜੇ ਕੋਈ ਹੋ ਸਕਿਆ ਤਾਂ ਤੁਹਾਡਾ ਕਰਵਾਵਾਂਗੇ ਜੀ।
ਜਦੋਂ ਜਦੋਂ ਦਿਨ ਮਾੜੇ ਆ ਜਾਂਦੇ ਆ ਨਾ।
ਹਾਂਜੀ।
ਪੈਸੇ ਦੇਣੇ ਪੈਣਗੇ।
ਅਸੀਂ ਕਹੀ ਜਾਂਦੇ ਹੋਵੇ ਉਹਨੂੰ ਵੀ।
ਅਕਾਊਂਟ ਕਲੋਜ਼ ਅਸੀਂ ਭਾਈ ਹੁਣ ਵਾਰੀ
ਗੱਲ ਉਹਨਾਂ ਨਾਲ ਕਲੀਅਰ ਕਰੋ, ਡਾਊਟ ਨਹੀਂ ਰਹੇਗੀ।
ਮੈਮ, ਇੱਕ ਡਾਊਟ ਤੁਹਾਡਾ ਮੈਂ ਕਲੀਅਰ ਕਰਦਾ। ਜਿਹੜੇ ਤੁਸੀਂ ਕਹਿ ਰਹੇ ਹੋ ਨਾ ਕੁਛ ਨਾ ਕੁਛ, ਕੁਛ ਨਾ ਕੁਛ ਅਮਾਉਂਟ ਨਾਲ ਨਹੀਂ ਹੋਊਗਾ, ਇਹ ਖਾਤਾ ਬੰਦ ਹੀ ਹੋਊਗਾ। ਜਾਂ ਤਾਂ ਖਾਤਾ ਬੰਦ ਹੋਊਗਾ ਜਾਂ ਤਾਂ ਫਿਰ ਨਹੀਂ ਹੋਊਗਾ ਬਸ।
ਸਮਝ ਲਓ, ਕੁਛ ਨਾ ਕੁਛ ਨਾਲ ਹੱਲ ਨਹੀਂ ਹੋਣਾ।
ਮਤਲਬ ਵੀ ਜਾਂ ਤਾਂ ਸਾਰੇ ਜਿੰਨੇ ਪੈਸੇ ਬਣਦੇ
ਬਣਦੇ ਟੁੱਟਦੇ, ਹਾਂ, ਟੁੱਟਦੇ ਪੈਸੇ ਜਿਹੜੇ ਵੀ ਹੈਗੇ ਆ, ਬੈਂਕ ਬੰਦ ਹੀ ਕਰਨਾ ਪਊਗਾ, ਖਾਤਾ ਬੰਦ ਕਰਨਾ ਪਊਗਾ। ਉਹਦੇ ਵਿੱਚ ਇਹ ਹੋ ਸਕਦਾ ਬੈਂਕ ਕੁਝ ਰਿਆਇਤ ਵੀ ਕਰਦੇ, ਪਰ ਕੀ ਹੈ, ਮੌਕੇ ਤੇ ਤੁਸੀਂ ਲੈ ਕੇ ਆਉਂਗੇ, ਮੌਕੇ ਦਾ ਅਫਸਰ ਡਿਸਾਈਡਿੰਗ ਅਥਾਰਟੀ ਉਹ ਦੇਖੂਗੀ ਕੀ ਕਰਨਾ ਹੈ।
ਕਿੰਨੇ ਬਣਦੇ?
ਕਿੰਨੇ ਬਣਦੇ ਸਾਰੇ ਸਰ?
ਦੇਖੋ, ਹੁਣ 27 ਦੇ ਨੇੜੇ ਤੇੜੇ ਬਣ ਰਿਹਾ ਜੀ। ਮੌਕੇ ਤੇ ਤੁਸੀਂ ਲੈ ਕੇ ਆਉਂਗੇ, ਮੰਨ ਲਓ ਕੁਝ ਵੀ ਲੱਖ 2 ਲੱਖ ਜਿਹੜਾ ਵੀ ਛੱਡੇ, ਉਹ ਅਥਰਾਈਜ਼ ਆਫੀਸਰ ਦੇ ਹੱਥ ਹੈ, ਉਹ ਆਪਣੇ ਆਪ ਹੀ ਮੌਕੇ ਤੇ ਦੇਖਣਗੇ ਜਦੋਂ ਤੁਸੀਂ ਪੈਸੇ ਲੈ ਕੇ ਆ ਗਏ। ਕੁਛ ਨਾ ਕੁਛ ਨਾਲ ਨਹੀਂ ਹੋਊਗਾ ਹੱਲ, ਮੈਂ ਪਹਿਲਾਂ ਕਹਿ ਦਾਂ, ਤੁਸੀਂ ਕਹਿ ਰਹੇ ਹੋ ਜਿਹੜੀ ਗੱਲ।
ਠੀਕ ਲਾ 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 ਪੁੱਤ ਕੋਈ।
ਬਹੁਤ ਜ਼ਿਆਦਾ।
ਕੋਈ ਤਾਂ ਗੱਲ ਪਰੇ ਹੋਇਆ ਖੜਾ ਕੰਮ ਜੀ, ਸਮਝਦੇ ਪਾਸੇ ਆ।
ਸਰ, ਇੱਕ ਵਾਰੀ ਹੈਡ ਆਫਿਸ ਤੋਂ ਕਰਦੇ, 2 ਸਾਲ ਹੋ ਗਏ ਇਹਨਾਂ ਨਾਲ ਕੀ ਕਰਨਾ?
ਉਹਨੇ ਤਾਂ
ਉਹਨਾਂ ਦਾ ਕਹਿਣ ਦਾ ਮਕਸਦ ਇਹ ਹੈ ਨਾ ਵੀ ਕੋਰਟ ਤੇ ਜਾ ਵੜਿਆ, ਕਹਿੰਦੇ ਜੀ ਸਾਰੇ ਹੀ ਭਰਨੇ ਪੈਣਗੇ।
ਹਾਂ, ਉਹ ਤੁਸੀਂ ਸੋਚ ਰਹੇ ਹੋ ਨਾ ਕਿ ਚਲੋ ਮੰਨ ਲਓ 2 ਲੱਖ 3 ਲੱਖ ਜਿਹੜਾ ਵੀ ਹੋਇਆ ਉਹ ਭਰ ਕੇ ਆਪਾਂ ਟਾਈਮ ਲੈ ਲਾਂਗੇ, ਉਹ ਚੀਜ਼ ਹੋਣੀ ਨਹੀਂ ਮਾਤਾ। ਦੇਖੋ, ਹੋਣਾ ਨਹੀਂ ਤਾਂ ਫਿਰ ਆਪਾਂ ਕਵਾਂਗੇ ਵੀ ਨਹੀਂ ਤੁਹਾਨੂੰ। ਇਹ ਹਾਈ ਕੋਰਟ ਦਾ ਮਸਲਾ ਵਿੱਚ ਆ ਗਿਆ ਤਾਂ ਕਰਕੇ।
ਬੈਂਕ 'ਚ ਨਹੀਂ ਨਾ ਹੁਣ ਜਾ ਵੜਿਆ।
ਹੁਣ ਬੈਂਕ ਦੇ ਹੱਥ ਨਹੀਂ ਰਹਿ ਗਿਆ ਮਸਲਾ, ਹੁਣ ਹਾਈ ਕੋਰਟ ਚਲਾ ਗਿਆ ਮਸਲਾ।
ਨਹੀਂ ਜੀ, ਉਹ ਮਨਾ ਕਰ ਰਿਹਾ, ਕਹਿੰਦੇ ਕਬਜ਼ਾ ਕਾਰਵਾਈ ਕਰਨੀ ਹੈ, ਕਰਨੀ ਪੈਣੀ ਹੈ। ਆਹ ਪੁਲਿਸ ਫੋਰਸ ਮੰਗਾ ਲਓ।
ਮੈਮ।
ਤੇ ਕਰਾਓ।
ਫੋਰਸ ਮੰਗਾ ਲਓ, ਨਹੀਂ ਮੰਨਦੇ। ਹੋਣਾ ਹੀ ਨਹੀਂ, ਇਹਨਾਂ ਨੇ ਹੱਲ ਕਰਾਉਣਾ ਹੀ ਨਹੀਂ, ਟਾਈਮ ਨਹੀਂ ਦੇਣਾ, ਫਿਰ ਉਹੀ ਗੱਲ, 2 ਸਾਲ ਹੋ ਗਏ ਟਾਈਮ ਦੇਣਾ।
ਹਾਂਜੀ, ਉਹ ਇੰਜ ਕਹੀ ਜਾਂਦੇ।
ਇਹ ਭਾਵੇਂ 27 ਲੱਖ ਘਰੇ ਰੱਖੀ ਬੈਠੇ ਆ।
ਇਹ ਹਾਲਾਤ ਨੇ ਬੈਂਕਾਂ ਤੋਂ ਲੋਨ ਲੈਣ ਦੇ। ਗਰੀਬ ਨੂੰ ਖੜੇ ਟਾਈਮ ਕਿੱਥੋਂ ਪੈਸੇ ਇਕੱਠੇ ਕਰਨੇ ਪੈ ਸਕਦੇ ਹਨ? ਸੋ ਪ੍ਰਸ਼ਾਸਨ ਵੱਲੋਂ ਵੀ ਸਖਤਾਈ ਹੈ। ਇਸ ਮੌਕੇ ਡਾਕਟਰ ਗੁਰਪ੍ਰੀਤ ਸਿੰਘ ਤਹਿਸੀਲਦਾਰ ਮਲੋਟ ਵੀ ਪਹੁੰਚੇ ਹੋਏ ਨੇ। ਸੋ ਕੀ ਮਸਲਾ ਨਿਬੜਦਾ ਹੈ, ਸੁਣਦੇ ਹਾਂ ਜੀ। ਇਸ ਮੌਕੇ ਤੇ ਕਿਰਤੀ ਮਜ਼ਦੂਰ ਯੂਨੀਅਨ ਵੱਲੋਂ ਵੀ ਇਸ ਪਰਿਵਾਰ ਦਾ ਸਾਥ ਦਿੱਤਾ ਗਿਆ। ਸੋ ਕੀ ਕਹਿੰਦੇ ਨੇ ਇਸ ਮੌਕੇ ਤਰਸੇਮ ਸਿੰਘ ਖੁੰਡੇ ਹਲਾਲ, ਪ੍ਰਧਾਨ ਮਜ਼ਦੂਰ ਯੂਨੀਅਨ, ਸੁਣਦੇ ਹਾਂ ਜੀ।
ਮੈਂ ਤੁਹਾਨੂੰ ਕਹਿ ਰਹੀ ਹਾਂ, ਮੈਨੂੰ ਗੱਲ ਕਰ ਲੈਣ ਦਿਓ। ਐ ਤਾਂ ਅਸੀਂ ਪਾਗਲ ਤਾਂ ਨਹੀਂ ਤੁਹਾਡੇ ਪੈਸੇ ਨਹੀਂ ਭਰਾਂਗੇ, ਪੈਸੇ ਅਸੀਂ ਭਰਾਂਗੇ, ਅਸੀਂ ਮੁੱਕਰ ਨਹੀਂ ਰਹੇ ਸਰ ਪੈਸੇ। ਤੁਹਾਨੂੰ ਅਸੀਂ ਆਦੀ ਕੰਡੀਸ਼ਨ ਦੱਸਤੀ ਹੈ ਵੀ ਸਾਡੀ ਆਹ ਦਿੱਕਤ ਹੋ ਗਈ ਸੀ, ਹੁਣ ਬੰਦਾ ਔਨ ਡਿਊਟੀ ਤੇ ਹੈਗਾ, ਅਸੀਂ ਪੈਸੇ ਭਰਾਂਗੇ। ਮੈਂ ਤਾਂ ਕਮਾਲ ਆ, ਬੰਦਾ ਆਰਮੀ ਚ ਆ, ਮੈਨੂੰ ਤੇ ਫੌਜੀ ਦੀ ਫੈਮਿਲੀ ਨੂੰ ਘਰੋਂ ਬਾਹਰ ਕੱਢਦੇ ਆ, ਕਮਾਲ ਆ ਯਾਰ ਇਹਦਾ।
ਜੇ ਆਪ ਹੁੰਦੇ, ਮੈਂ ਵਾਰ-ਵਾਰ ਕਹਿ ਰਹੀ ਹਾਂ ਤਾਂ ਮੈਨੂੰ ਕੋਈ
ਇਹ ਮੌਕੇ ਤੇ ਵਰਿੰਦਰ ਸਿੰਘ ਫੌਜੀ ਦੀ ਧਰਮ ਪਤਨੀ ਜੀ ਫਰਿਆਦ ਕਰ ਰਹੇ ਨੇ, ਮਿੰਨਤਾਂ ਕਰ ਰਹੇ ਨੇ ਪ੍ਰਸ਼ਾਸਨ ਦੀਆਂ ਤੇ ਬੈਂਕ ਵਾਲੇ ਮੁਲਾਜ਼ਮਾਂ ਦੀਆਂ। ਕੀ ਕਹਿੰਦੇ ਨੇ ਮੁਲਾਜ਼ਮ ਤੇ ਸੁਣਦੇ
ਸਾਡਾ ਤਾਂ ਅੱਜ ਤਾਂ ਐਂ ਲੱਗ ਰਿਹਾ ਜੀ ਜਿਵੇਂ ਆਪਣਾ ਜੋ ਸਿਸਟਮ ਆ ਸਰਕਾਰ ਦਾ, ਜੋ ਅਫਸਰਸ਼ਾਹੀ ਆ, ਸਾਰਾ ਕੁਝ ਸਿਰਫ ਪ੍ਰਾਈਵੇਟ ਬੈਂਕਾਂ ਦੇ ਹਿਸਾਬ ਨਾਲ ਚੱਲਣ ਵਾਲੇ ਬਣੇ ਲੱਗ ਰਿਹਾ ਮੈਨੂੰ ਤਾਂ ਜੀ। ਜੋ ਜਿਵੇਂ ਹਰੇਕ ਗੱਲ ਕਹਿੰਦੇ ਆ ਵੀ ਬੈਂਕ ਵਾਲੇ ਕਹਿਣਗੇ ਤਾਂ ਹੋਊਗਾ, ਬੈਂਕ ਵਾਲੇ ਕਹਿਣਗੇ ਤਾਂ ਹੋਊਗਾ, ਜਿਹਦਾ ਮਤਲਬ ਐਂ ਕਹਿ ਸਕਦੇ ਆ ਆਪਾਂ ਵੀ ਕਾਰਪੋਰੇਟ ਘਰਾਣਿਆਂ ਨੂੰ, ਪ੍ਰਾਈਵੇਟ ਕੰਪਨੀਆਂ ਨੂੰ ਲੁੱਟ ਕਰਾਉਣ ਦੇ ਨਾਲ ਸਾਡਾ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਪੁਲਿਸ, ਇੱਥੋਂ ਦੇ ਤਹਿਸੀਲਦਾਰ, ਜੋ ਮੈਨੇਜਮੈਂਟ ਆ, ਕੁੱਲ ਸਿਸਟਮ ਆ ਸਾਰਾ, ਐਂ ਕਹਿ ਸਕਦੇ ਆ ਵੀ ਇਹ ਪ੍ਰਾਈਵੇਟ ਬੈਂਕਾਂ ਨੂੰ ਵੀ ਕਿਵੇਂ ਲੋਕਾਂ ਦਾ ਖੂਨ ਚੂੰਡਣਾ, ਕਿਵੇਂ ਲੋਕਾਂ ਨੂੰ ਦੁੱਗਣੇ ਤਿੱਗਣੇ ਵਿਆਜ ਲਾ ਕੇ ਲੁੱਟਣਾ ਹੈ। ਅਸੀਂ ਕਿਸੇ ਸਮੇਂ ਡੀਸੀ ਸਾਹਿਬ ਤੋਂ ਇਹ ਮੰਗ ਕਰਦੇ ਹੁੰਦੇ ਸੀਗੇ ਵੀ ਭਾਈ ਜੋ ਸਰਕਾਰੀ ਬੈਂਕਾਂ ਚੋਂ ਮਜ਼ਦੂਰਾਂ ਨੂੰ, ਲੋਕਾਂ ਨੂੰ ਲੋਨ ਨਹੀਂ ਮਿਲ ਰਹੇ, ਪ੍ਰਾਈਵੇਟ ਬੈਂਕਾਂ ਵਾਲੇ ਮਨ ਚਾਹੇ ਵਿਆਜ ਲਾ ਕੇ ਲੋਕਾਂ ਦੀ ਲੁੱਟ ਕਰਦੇ ਆ, ਲੋਕਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ, ਲੋਕਾਂ ਨੂੰ ਨਜਾਇਜ਼ ਹਰਾਸ ਕਰਦੇ ਆ। ਬਹੁਤ ਜਗ੍ਹਾ ਤੇ ਪ੍ਰਾਈਵੇਟ ਕੰਪਨੀਆਂ ਦੇ, ਇਹਨਾਂ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਸਤਾਏ ਹੋਏ ਫਾਹੇ ਤੱਕ ਲੈ ਗਏ। ਪਿੰਡ ਬਲਮਗੜ੍ਹ ਮੁਕਤਸਰ ਦੇ ਵਿੱਚ ਇੱਕ ਔਰਤ ਜਿਹੜੀ ਮਾਈਕਰੋ ਫਾਈਨਾਂਸ ਕੰਪਨੀ ਦੀ ਕਿਸ਼ਤ ਨਹੀਂ ਭਰ ਸਕੀ, ਤਾਂ ਉਹਦੇ ਨਾਲ ਦੇ ਗਰੁੱਪ ਵਾਲਿਆਂ ਨੇ ਉਹਨੂੰ ਇੰਨਾ ਠਿੱਠ ਕੀਤਾ ਕਿ ਉਹਨੇ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਈ ਤੇ ਬਾਅਦ ਚੋਂ ਕੰਪਨੀ ਵਾਲੇ ਵੀ ਤੇ ਉਹ ਜਿਹੜੀਆਂ ਗਰੁੱਪ ਲੀਡਰਾਂ ਸੀ ਉਹ ਵੀ ਭੱਜੀਆਂ ਫਿਰੀਆਂ। ਅਸੀਂ ਡੀਸੀ ਸਾਹਿਬ ਤੋਂ ਲਗਾਤਾਰ ਇਹ ਮੰਗ ਕਰਦੇ ਰਹੇ ਹਾਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵੀ ਜਿਹੜੀਆਂ ਇਹਨਾਂ ਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਏ, ਇਹਨਾਂ ਨੂੰ ਮਾੜੀ ਮੋਟੀ ਲਗਾਮ ਲਾਓ ਵੀ ਇਹ ਮਨ ਚਾਹੇ ਵਿਆਜ ਲਾ ਕੇ ਲੋਕਾਂ ਦੀ ਲੁੱਟ ਕਿਵੇਂ ਕਰਦੇ ਆ। ਪਰ ਨਹੀਂ, ਪਰ ਅੱਜ ਸਾਨੂੰ ਇਹ ਦਿਸ ਗਿਆ ਵੀ ਜਿਹੜਾ ਡੀਸੀ ਸਾਹਿਬ ਲਗਾਤਾਰ ਸਾਡੇ ਉਹਨਾਂ ਦੇ ਅਰਜ਼ੋਈਆਂ ਕਰਨ ਤੋਂ ਬਾਅਦ ਵੀ ਇਹ ਪ੍ਰਾਈਵੇਟ ਬੈਂਕਾਂ ਨੂੰ ਲਗਾਮ ਲੱਗਣੀ ਚਾਹੀਦੀ ਆ, ਇਹ ਮਨ ਚਾਹੇ ਵਿਆਜ ਲਾ ਕੇ ਲੋਕਾਂ ਦੀ ਲੁੱਟ ਕਰਦੇ ਆ, ਉਹਦੇ ਤੇ ਲਗਾਮ ਕਿਉਂ ਨਹੀਂ ਲੱਗਦੀ? ਅੱਜ ਸਾਨੂੰ ਦਿਸ ਰਿਹਾ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਵੀ ਹਰੇਕ ਗੱਲ ਕਹਿੰਦਾ ਜੀ ਬੈਂਕ ਵਾਲਿਆਂ ਨੂੰ ਪੁੱਛ ਲਓ, ਤਹਿਸੀਲਦਾਰ ਸਾਹਿਬ ਆਏ ਉਹ ਵੀ ਕਹਿੰਦੇ ਜੀ ਬੈਂਕ ਵਾਲਿਆਂ ਨੂੰ ਪੁੱਛ ਲਓ, ਵੀ ਜਿਹਦਾ ਮਤਲਬ ਸਰਕਾਰ ਦੇ ਜਿਹੜੇ ਅੰਗ ਆ, ਤਹਿਸੀਲਦਾਰ ਸਾਹਿਬ ਦੇ ਕੋਈ ਇਨਸਾਨੀਅਤ ਹੈ ਨਹੀਂ, ਉਹਨਾਂ ਦਾ ਕੋਈ ਕਾਨੂੰਨਾਂ ਦੀ ਚੀਜ਼ ਹੈ ਨਹੀਂ, ਪੁਲਿਸ 'ਚ ਹੈ ਨਹੀਂ। ਆ ਪਿੱਛੇ ਜੇ ਮੁਕਤਸਰ ਦੇ ਇੱਕ ਪੁਲਿਸ ਮੁਲਾਜ਼ਮ ਆ, ਉਹਨੂੰ ਵੀ ਇੱਕ ਪ੍ਰਾਈਵੇਟ ਕੰਪਨੀ ਨੇ, ਉਹ ਕੰਪਨੀ ਕੀ ਸੀ ਵੀ ਉਸ ਕੰਪਨੀ ਘਾਟੇ 'ਚ ਜਾਂਦੀ ਸੀ, ਉਹਨਾਂ ਨੇ ਚੱਕ ਕੇ ਕਿਸੇ ਹੋਰ ਕੰਪਨੀ ਨੂੰ ਆਪਦਾ ਸਾਰਾ ਕੁਝ ਦੇਤਾ। ਉਸ ਕੰਪਨੀ ਨੇ ਇੱਕ ਤਰਫਾ ਕੇਸ ਕਰਕੇ ਉਸ ਪੁਲਿਸ ਮੁਲਾਜ਼ਮ ਦੀ ਕੁਰਕੀ ਲਿਆਂਦੀ ਹੋਈ ਆ। ਉਸ ਕੁਰਕੀ ਤੇ ਵੀ ਅਸੀਂ ਲਗਾਤਾਰ ਬੋਲ ਰਹੇ ਹਾਂ ਉੱਥੇ, ਉਹ ਕੁਰਕੀ ਵੀ ਦੋ ਤਿੰਨ ਵਾਰੀ ਰੋਕੀ ਆ। ਇਸ ਵਾਸਤੇ ਅਸੀਂ ਮੰਗ ਕਰਦੇ ਹਾਂ ਇਸ ਪ੍ਰਸ਼ਾਸਨ ਤੋਂ, ਸਾਡੇ ਇਸ ਮੀਡੀਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ, ਵੀ ਭਰਾਵੋ, ਜਿਹੜੀਆਂ ਆਪਾਂ ਸਰਕਾਰਾਂ ਬਾਰੇ ਇਉਂ ਕਹਿੰਦੇ ਆ ਵੀ ਇਹ ਸਰਕਾਰਾਂ ਲੋਕਾਂ ਦੀ ਭਲਾਈ ਵਾਸਤੇ ਆ, ਇਹ ਲੋਕਾਂ ਦੀ ਭਲਾਈ ਵਾਸਤੇ ਹੈ ਨਹੀਂ ਗੀਆਂ ਸਰਕਾਰਾਂ। ਇਹ ਸਿਰਫ ਲੋਕਾਂ ਦੀਆਂ ਲੁੱਟ ਕਰਾਉਣ ਵਾਲੀਆਂ ਮਾਈਕਰੋ ਫਾਈਨਾਂਸ ਕੰਪਨੀਆਂ, ਪ੍ਰਾਈਵੇਟ ਬੈਂਕਾਂ, ਉਹਨਾਂ ਦੇ ਵਾਸਤੇ ਉਹਨਾਂ ਦੀ ਚਾਕਰੀ ਕਰਦੇ ਆ। ਅੱਜ ਇਹਦੀ ਤਾਜ਼ੀ ਉਦਾਹਰਨ ਇਹ ਆ ਵੀ ਜਦੋਂ ਇਹ ਪਰਿਵਾਰ ਕਹਿ ਰਿਹਾ ਵੀ ਫੌਜੀ ਸਾਹਿਬ ਲੇਹ 'ਚ ਹੈਗਾ ਡਿਊਟੀ ਤੇ, ਵੀ ਆ ਗਿਆ ਤਾਂ ਤੁਹਾਡੇ ਲੋਨ ਦਾ ਕੁਛ ਨਾ ਕੁਛ ਕਰਾਂਗੇ। ਸਾਨੂੰ ਵੀ ਛੱਤ ਚਾਹੀਦੀ ਆ, ਸਾਨੂੰ ਵੀ ਪਤਾ ਹੈ ਵੀ ਅਸੀਂ ਰਹਿਣ ਵਾਸਤੇ ਛੱਤ ਚਾਹੀਦੀ ਹੈ, ਕੁਛ ਨਾ ਕੁਛ ਹੱਲ ਕਰਕੇ ਦੇਵਾਂਗੇ। ਪਰ ਹਰੇਕ ਗੱਲ ਤਹਿਸੀਲਦਾਰ ਸਾਹਿਬ, ਪੁਲਿਸ ਮੁਲਾਜ਼ਮ ਵਾਰ-ਵਾਰ ਇਹੀ ਕਹਿ ਰਹੇ ਆ ਜੀ, ਬੈਂਕ ਵਾਲਿਆਂ ਨੂੰ ਪੁੱਛ ਲਓ, ਬੈਂਕ ਵਾਲਿਆਂ ਨੂੰ ਪੁੱਛ ਲਓ। ਤੁਸੀਂ ਆਏ ਕਾਹਦੇ ਵਾਸਤੇ ਹੋ? ਫਿਰ ਇਕੱਲੇ ਬੈਂਕ ਵਾਲੇ ਹੀ ਆਪਦੀ ਮਰਜ਼ੀ ਕਰਕੇ ਤੁਰ ਦਿੰਦੇ, ਬੈਂਕ ਵਾਲਿਆਂ ਨੂੰ ਹੀ ਪਾਵਰਾਂ ਦੇ ਦਿਓ, ਬੈਂਕ ਵਾਲੇ ਆਪਦੇ ਗੁੰਡਾ ਫੋਰਸਾਂ ਰਣਵੀਰ ਸੈਨਾ ਰੱਖ ਲੈਣਗੇ, ਉਹ ਸੈਨਾਵਾਂ ਆਪੇ ਹੀ ਲੋਕਾਂ ਦੇ ਧੱਕੇ ਨਾਲ ਇਹ ਘਰ ਵੀ ਖੋਹ ਲਿਆ ਕਰਨਗੇ ਤੇ ਜਦੋਂ ਜੀ ਕੀਤਾ ਉਹਨਾਂ ਨੂੰ ਕੱਢ ਕੇ ਰੋਡ ਤੇ ਵੀ ਮਾਰਿਆ ਕਰਨਗੇ। ਜਾਂ ਤੁਸੀਂ ਆਪਣੇ ਆਪ 'ਚ ਐਂ ਕਹਿ ਦਿਓ ਵੀ ਭਾਈ ਲੋਕ ਭਲਾਈ ਵਾਲਾ ਜਿਹੜਾ ਲੇਬਲ ਆ ਲਾਹ ਦੇਣਾ ਚਾਹੀਦਾ ਏ, ਵੀ ਇਹ ਲੋਕਾਂ ਦੀ ਰੱਖਿਆ ਵਾਲੇ ਹੈ ਨਹੀਂ ਮਹਿਕਮੇ, ਇਹ ਤਾਂ ਸਿਰਫ ਕਾਰਪੋਰੇਟ ਘਰਾਣਿਆਂ ਦੇ, ਪ੍ਰਾਈਵੇਟ ਕੰਪਨੀਆਂ ਦੇ, ਪ੍ਰਾਈਵੇਟ ਬੈਂਕਾਂ ਦੇ, ਉਹਨਾਂ ਦੀ ਚਾਕਰੀ ਵਾਸਤੇ ਆ। ਅੱਜ ਤੁਸੀਂ, ਮੈਂ ਕਹਿਣਾ ਤਹਿਸੀਲਦਾਰ ਸਾਹਿਬ ਵੀ, ਸਾਡੇ ਮੁਲਾਜ਼ਮ ਵੀ, ਪੁਲਿਸ ਮੁਲਾਜ਼ਮ ਵੀਰ ਆ ਜਿਹੜੇ, ਇਹ ਵੀ ਔਨ ਰਿਕਾਰਡ ਮੀਡੀਆ ਦੇ ਅੱਗੇ ਬੋਲਦੇ ਨੇ ਵੀ ਭਾਈ ਲੋਕਾਂ ਦੀ ਭਲਾਈ ਵਾਸਤੇ ਤਾਂ ਅਸੀਂ ਨਾ ਹੀ ਆ, ਅਸਲ 'ਚ ਤਾਂ ਅਸੀਂ ਭਾਈ ਕਾਰਪੋਰੇਟ ਘਰਾਣਿਆਂ ਦੇ, ਬੈਂਕਾਂ ਦੇ ਚਾਕਰੀ ਕਰਨ ਤੇ ਲੱਗੇ ਹੋਏ ਆ, ਜਿਵੇਂ ਉਹ ਕਹਿਣਗੇ ਉਵੇਂ ਕਰਾਂਗੇ। ਇਸ ਵਾਸਤੇ ਅੱਜ ਜਿਹੜੇ ਇਸ ਪਰਿਵਾਰ ਦਾ ਧੱਕੇ ਨਾਲ ਘਰ ਇਹ ਕੁਰਕ ਕਰਨ ਵਾਸਤੇ ਆਏ ਆ, ਜਿੰਦਰਾ ਲਾਉਣ ਵਾਸਤੇ ਆਏ ਆ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਗੱਲ ਦਾ ਡਟਵਾਂ ਵਿਰੋਧ ਕਰਾਂਗੇ। ਠੀਕ ਆ, ਆਏ ਹੋਏ ਨੇ ਸਾਡੇ ਪੁਲਿਸ ਵੀਰ, ਪੁਲਿਸ ਵਾਲੇ ਮੁਲਾਜ਼ਮ ਵੀਰ, ਸਾਨੂੰ ਜੇਲ੍ਹਾਂ 'ਚ ਤਾੜ ਕੇ ਤਾਂ ਭਾਵੇਂ ਇਹ ਜਿੰਦਰਾ ਲਾ ਜਾਣ, ਕੁਰਕੀ ਕਰ ਜਾਣ, ਸੀਲ ਕਰ ਜਾਣ, ਪਰ ਅਸੀਂ ਇਸ ਤਰ੍ਹਾਂ ਜਿਹੜਾ ਕੁਰਕਾ ਘਰ ਜਿੰਦਰਾ ਨਹੀਂ ਲੱਗਣ ਦੇਵਾਂਗੇ, ਹਰ ਤਰ੍ਹਾਂ ਦਾ ਵਿਰੋਧ ਕਰਾਂਗੇ। ਇਹ ਗੱਲ ਠੀਕ ਆ ਵੀ ਸਰਕਾਰਾਂ ਜਾਬਰ ਹੁੰਦੀਆਂ ਨੇ, ਸਰਕਾਰਾਂ ਤਗੜੀਆਂ ਹੁੰਦੀਆਂ ਨੇ, ਇਹਨਾਂ ਕੋਲੇ ਪੁਲਿਸ ਹੁੰਦੀ ਹੈ, ਇਹਨਾਂ ਕੋਲੇ ਮਹਿਕਮੇ ਹੁੰਦੇ ਆ। ਉਸ ਮਹਿਕਮੇ ਦੇ ਜ਼ੋਰ ਤੇ ਬਹੁਤ ਵਾਰੀ ਜਦੋਂ ਮੁਆਵਜ਼ਾ ਮੰਗਦੇ ਕਿਸਾਨ, ਭਾਰਤ ਮਾਲਾ ਮੌਕੇ ਵਿਰੋਧ ਕਰਦੇ ਵੀ ਸਾਨੂੰ ਮੁਆਵਜ਼ਾ ਤਾਂ ਦੇ ਦਿਓ ਸੜਕ ਕੱਢਣ ਵਾਸਤੇ ਯੋਗ, ਉਦੋਂ ਵੀ ਡਾਂਗਾਂ ਨਾਲ ਨਵਾਜ ਦਿੱਤਾ ਜਾਂਦਾ ਹੈ। ਬਹੁਤ ਵਾਰੀ ਜਦੋਂ ਲੋਕ ਆਪਦੇ ਮਸਲਿਆਂ ਤੇ ਲੜਦੇ, ਉਹਨਾਂ ਨੂੰ ਡਾਂਗਾਂ ਨਾਲ ਨਵਾਜਿਆ ਜਾਂਦਾ। ਅੱਜ ਵੀ ਸਾਨੂੰ ਡਾਂਗਾਂ ਨਾਲ ਨਵਾਜ ਦਿਓ, ਸਾਡੇ 'ਚ ਦਮ ਆ, ਅਸੀਂ ਓਨਾ ਚਿਰ ਇਸ ਘਰ ਦਾ ਜਿਹੜਾ ਹੈ ਕੁਰਕੀ ਨਹੀਂ ਹੋਣ ਦੇਵਾਂਗੇ, ਇਹਦਾ ਡਟਵਾਂ ਵਿਰੋਧ ਕਰਾਂਗੇ।
ਇਹ ਸਨ ਤਰਸੇਮ ਸਿੰਘ ਖੁੰਡੇ ਹਲਾਲ, ਪ੍ਰਧਾਨ ਮਜ਼ਦੂਰ ਯੂਨੀਅਨ ਸ੍ਰੀ ਮੁਕਤਸਰ ਸਾਹਿਬ। ਸੋ ਪ੍ਰਸ਼ਾਸਨ ਦੀ ਧੱਕਾਸ਼ਾਹੀ ਦਾ ਜਵਾਬ ਇਸੇ ਤਰ੍ਹਾਂ ਹੀ ਦਿੱਤਾ ਜਾਂਦਾ ਹੈ। ਸੋ ਕੀ ਕਹਿੰਦੇ ਨੇ, ਸੁਣ ਲਓ।
ਤੁਸੀਂ ਆਏ ਹੋ ਨਾ,
ਇਸ ਗੱਲੋਂ ਜਦੋਂ ਪੱਤਰਕਾਰਾਂ ਨੇ ਬੈਂਕ ਮੁਲਾਜ਼ਮਾਂ ਨਾਲ ਗੱਲ ਕਰਨੀ ਚਾਹੀ ਤਾਂ ਬੈਂਕ ਮੁਲਾਜ਼ਮ ਵੀ ਭੱਜਦੇ ਦਿਖਾਈ ਦਿੱਤੇ।
ਅਥਰਾਈਜ਼ਡ ਆਫੀਸਰ ਗੱਲ ਕਰ ਰਹੇ ਸਰ, ਅਥਰਾਈਜ਼ਡ ਆਫੀਸਰ।
ਤੁਸੀਂ ਆਏ ਹੋ ਨਾ, ਤੁਸੀਂ ਕੀ ਹੋ? ਤੁਸੀਂ
ਅਸੀਂ ਸਪੋਰਟਿੰਗ ਸਟਾਫ ਹੈ।
ਕਿਹੜਾ ਤੁਹਾਡੇ
ਸਾਡੀ ਹੈਲਪ
ਆ ਰਹੇ ਬਾਹਰ ਕਰੋ, ਆ ਖੜੇ ਤੁਹਾਡੇ ਪਿੱਛੇ।
ਜੇ ਫੌਜੀ ਨਾਲ ਨਹੀਂ ਗੱਲ ਕਰਦਾ ਤਾਂ ਫਿਰ ਆਪਣੇ
ਹਾਂਜੀ ਬਾਈ ਜੀ।
ਸਰ,
ਕਿਹੜੇ ਬੈਂਕ ਦਾ ਲੋਨ ਹੈ
ਜੀ? ਕਿੰਨਾ ਲੋਨ ਸੀਗਾ? ਬਾਗ ਤੂੰ ਨਾ ਮਾਰ ਦੇ ਫਿਰ ਇੱਥੇ ਐਂ ਚੱਲਣ ਦੇ ਫਿਰ।
ਸਰ, ਤੁਸੀਂ ਜਵਾਬ ਦਿਓ ਕੋਈ। ਤੁਸੀਂ ਬੈਂਕ ਤੋਂ ਆਏ ਹੋ ਮੁਲਾਜ਼ਮ।
कितना बैंक का लोन था और कितने समय का लोन हैगा और कौन सा बैंक था?
कैसे ब्याज लगाया जो क्या?
ਗੱਲ ਕਰਦੇ 2 ਘੰਟੇ ਹੋ ਗਏ, ਹੁਣ ਕੀ ਹੋ ਗਿਆ ਜੀ?
ਸਰ, ਤੁਹਾਨੂੰ ਜੋ ਜਵਾਬ ਤਾਂ ਸਰ ਦੇਣਾ ਹੀ ਪੈਣਾ ਹੈ। ਐ ਭੱਜਣ ਥੋੜੀ ਸਰ ਗੱਲ ਕਰਨੀ।
ਵਿਆਜ ਲਾ ਕੇ ਜਿਹੜਾ ਹੈਗਾ ਲੋਨ ਇਹ ਦੁੱਗਣੇ ਤੋਂ ਚੌਗਣਾ ਕੀਤਾ ਹੋਇਆ। ਨਹੀਂ ਇਹਨਾਂ ਨੂੰ ਮੂੰਹ ਲੁਕਾਉਣ ਦੀ ਲੋੜ ਪਵੇ, ਇਹ ਸ਼ਰੇਆਮ ਕਹਿ ਦੇਣ ਮੀਡੀਆ ਦੇ ਅੱਗੇ ਆ ਕੇ ਵੀ ਹਾਂ ਭਾਈ, ਇੰਨਾ ਲੋਨ ਦਿੱਤਾ ਸੀ, ਇੰਨਾ ਵਿਆਜ ਆਇਆ ਬਣਿਆ। ਪਰ ਜੇ ਅੱਜ ਇਹ ਕੰਪਨੀ ਵਾਲੇ ਮੀਡੀਆ ਤੋਂ ਭੱਜਦੇ ਨਜ਼ਰ ਆ ਰਹੇ ਆ, ਇਹ ਆਪਣੇ ਆਪ 'ਚ ਹੀ ਦਿਸਦਾ ਏ ਕਿ ਇਹਨਾਂ ਨੇ ਦੁੱਗਣੇ ਨਜਾਇਜ਼ ਤਰੀਕਿਆਂ ਨਾਲ ਵਿਆਜ ਪੜਵਿਆਜ ਲਾ ਕੇ ਇਹਨਾਂ ਦੀ ਕੁਰਕੀ ਲਿਆਂਦੀ ਹੋਈ ਆ। ਜੇ ਇਸ ਵਾਸਤੇ ਜੇ ਇੰਨੇ ਹੀ ਸੱਚੇ ਆ, ਅਸੀਂ ਹੁਣ ਵੀ ਕਹਿੰਦੇ ਆ ਕਿ ਔਨ ਰਿਕਾਰਡ ਬੋਲਣ ਮੀਡੀਆ ਅੱਗੇ ਆ ਕੇ ਵੀ ਆਹ ਇੰਨਾ ਲੋਨ ਸੀ, ਇਸ ਤਰੀਕੇ ਨਾਲ ਵਿਆਜ ਲੱਗਿਆ, ਇੰਨੇ ਸਾਲ ਦਾ ਏ। ਪਰ ਸਾਨੂੰ ਪਤਾ ਏ, ਕਿਉਂਕਿ ਸਾਨੂੰ ਫੌਜੀ ਸਾਹਿਬ ਨੇ ਦੱਸਿਆ ਕਿ ਲੋਨ 17 ਲੱਖ ਦਾ ਦਿੱਤਾ, ਕਹਿੰਦੇ ਸੀਗਾ 10 ਸਾਲਾਂ 'ਚ ਮੋੜਨਾ ਏ, ਤੇ ਹੁਣ ਕਹਿੰਦੇ ਉਹ 17 ਲੱਖ ਦਾ 52 ਲੱਖ ਲਵਾਂਗੇ। ਅਸੀਂ ਪੁੱਛਣਾ ਚਾਹੁੰਦੇ ਆ, 58 ਲੱਖ, ਸੌਰੀ, 58 ਲੱਖ 17 ਲੋਨ ਲੈ, 17 ਲੱਖ ਦਾ ਲੋਨ ਦੇ ਕੇ 58 ਲੱਖ ਦਾ ਬਣਾਈ ਬੈਠੇ ਆ। ਕਹਿੰਦੇ 58 ਲੱਖ ਭਰਾਉਣਾ 20 ਸਾਲਾਂ ਵਿੱਚ ਦੀ। ਇਸੇ ਵਾਸਤੇ ਆ ਮੀਡੀਆ ਤੋਂ ਭੱਜਦੇ ਨਜ਼ਰ ਆਉਂਦੇ ਆ, ਮੀਡੀਆ ਦੇ ਸਵਾਲਾਂ ਦਾ ਜਵਾਬ ਦੇਣ ਨੂੰ ਤਿਆਰ ਨਹੀਂ। ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਘਰ ਕੁਰਕ ਕਰਾਂਗੇ। ਆ ਸਾਡੇ ਮੁਲਾਜ਼ਮ ਵੀ ਕਹਿ ਰਹੇ ਆ ਵੀ ਨਹੀਂ ਜੀ, ਸਾਡੇ ਤਾਂ ਆਕਾ ਹੀ ਬੈਂਕ ਮੁਲਾਜ਼ਮ ਆ, ਜਿਵੇਂ ਬੈਂਕ ਮੁਲਾਜ਼ਮ ਕਹਿਣਗੇ ਅਸੀਂ ਤਾਂ ਉਵੇਂ ਹੀ ਕਰਾਂਗੇ, ਅਸੀਂ ਨਹੀਂ ਸਮਾਂ ਦੇ ਸਕਦੇ। ਸੋ ਇਹ ਗੱਲ ਸਾਫ਼ ਦੱਸਦੀ ਆ ਕਿ ਇਹ ਪ੍ਰਾਈਵੇਟ ਕੰਪਨੀਆਂ, ਕਾਰਪੋਰੇਟ ਘਰਾਣੇ ਇਹ ਲੋਕਾਂ ਦੀ ਲੁੱਟ ਕਰਨ ਤੇ ਲੱਗੇ ਹੋਏ ਆ। ਤੇ ਸਾਡਾ ਇੱਥੋਂ ਦਾ ਸਿਸਟਮ ਡੀਸੀ ਤੋਂ ਲੈ ਕੇ ਪੁਲਿਸ ਮੁਲਾਜ਼ਮ ਤੱਕ, ਤਹਿਸੀਲਦਾਰ ਸਾਹਿਬ ਤੱਕ, ਸਾਰੇ ਲੋਕਾਂ ਦੀ ਭਲਾਈ ਵਾਸਤੇ ਨਹੀਂ, ਇਹ ਸਿਰਫ ਕਿਵੇਂ ਪ੍ਰਾਈਵੇਟ ਬੈਂਕਾਂ ਨੇ ਲੋਕਾਂ ਦੀ ਲੁੱਟ ਕਰਨੀ ਆ ਉਹਦੇ ਤੇ ਲੱਗੇ ਹੋਏ ਆ। ਨਹੀਂ ਤਾਂ ਲੋਕੇ ਦੂਜੇ ਪਾਸੇ ਮਜ਼ਦੂਰ ਕਿਸਾਨ ਇਹ ਕਹਿੰਦੇ ਆਤਮ ਹੱਤਿਆਵਾਂ ਕਰ ਜਾਂਦੇ।
ਹੁਣ ਇਹ ਸਾਡਾ ਕਿਸੇ ਕਰਕੇ ਕਿਸੇ ਕਿਸੇ ਦਾ ਡਿਊ ਹੋਊਗਾ, ਅਸੀਂ ਉਹਨਾਂ ਤੋਂ ਟਾਈਮ ਮੰਗ ਰਹੇ ਹਾਂ ਸਰ। ਮੇਰੇ ਹਸਬੰਡ ਹੈਗੇ ਆਰਮੀ ਸਰ, ਉਹ ਔਨ ਡਿਊਟੀ ਹੈ ਜੀ। ਹੁਣ ਮੈਂ ਤੇ ਮੇਰਾ ਬੇਟਾ ਇਕੱਲੇ ਆ ਜੀ। ਇਹ ਨਾਲ ਆਏ, ਬੈਂਕ ਵਾਲੇ ਕਹਿੰਦੇ ਘਰ ਖਾਲੀ ਕਰੋ। ਸਰ, ਮੈਂ ਕਿੱਥੇ ਜਾਵਾਂ ਬੱਚੇ ਨੂੰ ਲੈ ਕੇ? ਉੱਥੇ ਸਰਕਾਰ ਜਿਹੜੀ ਆ ਤਾਂਹੀਓ ਭਰਤੀਆਂ ਕਰਦੇ ਆ ਫੌਜੀਆਂ ਨੂੰ ਵੀ ਉਹਨਾਂ ਪਰਿਵਾਰਾਂ ਨੂੰ ਘਰੋਂ ਕੱਢ ਦਿਆ ਕਰੋ। ਆਰਮੀ ਚ ਫੌਜੀ ਸਰ, 17 ਲੱਖ ਰੁਪਇਆ ਲਿਆ ਸੀ, ਉਹਨੂੰ 58 ਲੱਖ ਬਣਾਈ ਬੈਠੇ ਆ।
ਕਿੰਨਾ ਲੋਨ ਲਿਆ ਸੀ ਤੁਸੀਂ?
ਕਿਸ ਆਧਾਰ ਤੇ ਲੋਨ ਦਿੰਦੇ ਹੈਗੇ? ਕੌਣ ਦੀ ਕਿਹੜੀ ਕੰਪਨੀ ਹੈ ਇਹ?
ਇਹ ਆਧਾਰ ਬੈਂਕ, ਆਧਾਰ ਹੈ ਸਰ, ਆਧਾਰ ਪ੍ਰਾਈਵੇਟ ਹੈ ਜੀ, ਆਧਾਰ ਬੈਂਕ ਬਠਿੰਡਾ ਤੋਂ।
ਕੋਈ ਪਹਿਲਾਂ ਤੁਹਾਨੂੰ ਨੋਟਿਸ ਵੀ ਇਹਨਾਂ ਨੇ ਕੱਢਿਆ ਸੀ?
ਸਰ, ਜਦੋਂ ਨੋਟਿਸ ਕੱਢਿਆ ਸੀ ਨਾ, ਉਦੋਂ ਮੇਰੇ ਹਸਬੰਡ ਇੱਥੇ ਸੀ ਸਰ, ਬੈਂਕ 'ਚ ਵੀ ਜਾ ਕੇ ਆਇਆ, ਮੇਰਾ ਭਰਾ ਸੀਗਾ ਤੇ ਆਪ ਸੀਗੇ ਜੀ। ਇਹਨਾਂ ਨੂੰ ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ ਉਹਨਾਂ ਨੇ ਕਿ ਤੁਸੀਂ ਸਾਡੇ ਬੈਂਕ 'ਚੋਂ ਆਊਟ ਹੋ ਜਾਓ, ਭੱਜ ਜਾਓ, ਗੈਟ ਆਊਟ ਹੋ ਜਾਓ, ਠੀਕ ਹੈ। ਉਦੋਂ ਬਾਅਦ ਤਹਿਸੀਲਦਾਰ ਸਾਹਿਬ ਕੋਲ ਵੀ ਗਏ ਸੀਗੇ, ਉਹਨਾਂ ਕੋਲੇ ਵੀ ਮਤਲਬ ਕਿ ਫਰਿਆਦ ਕੀਤੀ ਸੀ। ਇਹਨਾਂ ਦਾ ਛੁੱਟੀ ਦਾ ਟਾਈਮ ਹੋ ਗਿਆ ਸੀਗਾ ਸਰ, ਉਹ ਫਿਰ ਛੁੱਟੀ ਚਲੇ ਗਏ ਸੀ। ਹੁਣ ਇਹਨਾਂ ਨੂੰ ਮੈਂ ਇਹੀ ਕਹਿ ਰਹੀ ਹਾਂ, ਮੈਨੂੰ ਕਹਿੰਦੇ ਆ ਵੀ ਤੂੰ ਪੈਸੇ ਲੈ ਕੇ ਆ। ਸਰ, ਮੈਂ ਕਿਸੇ ਤੋਂ ਪੈਸੇ ਮੰਗੂੰਗੀ? ਇੱਕ ਲੇਡੀਜ਼, ਮੈਂ ਕਿੱਥੋਂ ਲੈ ਕੇ ਪੈਸੇ ਆਵਾਂ? ਇਹ ਗੱਲਾਂ ਸਰ ਬਹੁਤ ਸਰ, ਡਬਲ ਵਿਆਜ ਲਾ ਕੇ ਨਹੀਂ ਸਰ, ਕੁਝ ਨਹੀਂ ਦੱਸਿਆ।
ਜਿਹੜਾ ਵਿਆਜ ਲਾਇਆ ਉਹ ਦੱਸਿਆ ਸੀ?
ਜਿਹੜੇ ਬੰਦੇ ਨੇ ਸਰ ਸਾਡਾ ਲੋਨ ਕਰਾਇਆ ਨਾ, ਉਹਨੇ ਵੀ ਸਾਡਾ ਧੋਖਾ ਕਰਵਾਇਆ ਜੀ।
ਕਿੰਨੇ ਕਿੰਨੇ ਸਮੇਂ ਦਾ ਲੋਨ ਸੀ ਇਹ?
ਸਾਨੂੰ ਸਰ ਨੇ 10 ਸਾਲਾਂ ਦਾ ਕਿਹਾ ਸੀ ਸਰ, ਤੇ ਹੁਣ ਬੰਦਾ 20 ਸਾਲਾਂ ਦਾ ਲੋਨ ਵਿੱਚ ਸ਼ੋਅ ਹੋ ਰਿਹਾ ਜੀ। 58 ਲੱਖ ਰੁਪਇਆ ਬਣਾਏ ਬੈਠੇ।
ਕਿੰਨਾ ਸਮਾਂ ਹੋ ਗਿਆ ਲੋਨ ਲਏ ਨੂੰ? ਕਿੰਨਾ ਸਮਾਂ ਹੋ ਗਿਆ?
ਸਰ, ਹੋ ਗਏ 2-3 ਸਾਲ ਤਾਂ ਹੋਈ ਗਏ।
2-3 ਸਾਲ।
ਕਾਸ ਤੇ ਲਿਆ, ਕਾਸ ਤੇ ਸੀ ਤੁਸੀਂ? ਮਕਾਨ ਤੇ?
ਹਾਂਜੀ ਸਰ, ਮਕਾਨ ਤੇ ਲੋਨ ਲਿਆ ਸੀਗਾ ਜੀ।
ਠੀਕ ਹੈ।
ਹੈ ਨਹੀਂਗਾ ਉਹ ਕੋਈ। ਇਹ ਤਾਂ ਇਹਨਾਂ ਨੇ ਤਾਂ ਐ ਕਹਿਤਾ ਵੀ ਸ਼ਾਇਦ ਉਹ ਮਰ ਗਿਆ ਤੇ ਇਹਨਾਂ ਨੇ ਤਾਂ ਪੈਸੇ ਭਰਨੇ ਨਹੀਂ। ਅਸੀਂ ਪੈਸੇ ਭਰਨ ਨੂੰ ਸਰ ਤਿਆਰ ਆ, ਪਰ ਅੱਜ ਜਿਹਨਾਂ ਨੇ ਮੇਰੇ ਘਰ ਦੀ ਕੁਰਕੀ ਕਰਤੀ ਨਾ, ਤੇ ਮੈਂ ਮਰ ਜੂੰਗੀ ਸਰ, ਮੈਂ ਸੁਸਾਈਡ ਕਰ ਲੂੰਗੀ ਸਰ। ਮੈਂ ਆਪ ਨਹੀਂ ਮਰਦੀ, ਮੇਰੇ ਬੇਟੇ ਨੂੰ ਵੀ ਨਾਲ ਲੈ ਕੇ ਮਰੂੰਗੀ ਮੈਂ, ਤੇ ਇਹ ਜ਼ਿੰਮੇਦਾਰ ਹੋਣਗੇ ਸਰ। ਆਧਾਰ ਬੈਂਕ ਜ਼ਿੰਮੇਦਾਰ ਹੋਊਗਾ ਸਰ, ਸਾਰਾ ਸਟਾਫ ਜ਼ਿੰਮੇਦਾਰ ਹੋਊਗਾ ਜੀ।
ਕਿਹੜੀ
ਇਹ ਸਰ ਲੇਹ ਚ ਆ ਜੀ ਹੁਣ। ਸਰ, ਆਹੀ ਹੈ ਵੀ ਉੱਥੇ ਫੌਜ 'ਚ ਭਰਤੀ ਹੋਇਆ ਕਰਨ ਤੇ ਉਹਨਾਂ ਦੀਆਂ ਫੈਮਲੀਆਂ ਨੂੰ, ਫੌਜੀ ਫੈਮਲੀਆਂ ਨੂੰ ਬਾਹਰ ਕੱਢ ਕੇ ਮਾਰਿਆ ਕਰਨ। ਅਸੀਂ ਮੁੱਕਰ ਨਹੀਂ ਰਹੇ ਸਰ, ਅਸੀਂ ਪੈਸੇ ਜ਼ਰੂਰ ਭਰਾਂਗੇ, ਪਰ ਸਾਨੂੰ ਟਾਈਮ ਦਿੱਤਾ ਜਾਵੇ ਜੀ।
ਸਰ, ਟਾਈਮ ਕਿੰਨਾ ਮੰਗਦੇ ਹੋ? ਅੱਛਾ ਜੀ।
ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ, ਤਹਿਸੀਲਦਾਰ ਸਾਹਿਬ ਦਿੰਦੇ ਆ ਜੀ, ਤਹਿਸੀਲਦਾਰ ਸਾਹਿਬ ਤੇ ਰੱਖਾਂ ਮੋੜ ਦਿੰਦੇ।
ਸਰ, ਪੂਰੇ ਪੈਸੇ ਦੇਵੋਗੇ ਕਿ ਅੱਧੇ ਦੇਵੋਗੇ ਜੀ?
ਸਰ, ਇੱਕ ਮਿੰਟ, ਖੜੇ ਹਾਂ ਅਸੀਂ ਵੀ।
ਹਾਂਜੀ ਹਾਂਜੀ। ਠੀਕ ਹੈ ਜੀ। ਜੀ ਜੀ ਜੀ। ਠੀਕ ਹੈ ਸਰ। ਜੀ ਜੀ। ਜੀ, ਠੀਕ ਹੈ ਸਰ। ਹੋਰ ਬੋਲੋ ਜੀ ਸਰ, ਜੇ ਕੁਝ ਬੋਲਣਾ ਚਾਹੁੰਦੇ ਹੋ ਤਾਂ। ਪਹਿਲਾਂ ਕਿੰਨੀ ਪੇਮੈਂਟ ਆਉਂਦੀ ਰਹੀ ਆਪਣੀ?
ਸਰ, ਇੱਧਰ ਦੇ। ਸਰ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਆਊਟਸਟੈਂਡਿੰਗ ਅਮਾਉਂਟ ਦੀ ਗੱਲ ਕਰ ਰਹੇ ਹੋ, ਉਹ ਹੋਣਾ ਨਹੀਂ। ਇਹ ਕੋਰਟ ਦੇ ਵਿੱਚ ਮੈਟਰ ਚਲਾ ਗਿਆ, ਹਾਈ ਕੋਰਟ ਨੇ ਆਰਡਰ ਕੀਤੇ ਆ। ਹਾਈ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਅਸੀਂ ਸਾਰੇ ਆਏ ਆ ਇੱਥੇ।
10-15 ਦਿਨ ਤਾਂ ਆਇਆ ਨਾ, ਹੁਣ ਆਪਾਂ ਕਿਹੜਾ ਅੱਜ ਆਏ ਹਾਂ, 2.5 ਸਾਲ ਹੋ ਗਏ ਸੀ।
ਸਰ ਦੇਖੋ, ਅਸੀਂ ਪਹਿਲਾਂ ਹੀ 2.5 ਸਾਲ ਦੇ ਚੁੱਕੇ ਹਾਂ ਮੌਕੇ ਤੇ, ਹੁਣ ਇਸ ਤੋਂ ਬਾਅਦ ਆਪਾਂ ਕਿੱਥੋਂ ਤੱਕ ਟਾਈਮ ਦਈਏ? ਨਹੀਂ, ਤੁਸੀਂ ਜਿਹੜੇ ਪੈਸੇ ਭਰਨ ਦੀ ਗੱਲ ਕਰ ਰਹੇ ਹੋ, ਉਹ ਕਿੰਨੇ ਦਿਨਾਂ ਦੇ ਵਿੱਚ ਕਹਿ ਰਹੇ ਹੋ? ਸਰ, ਆਊਟਸਟੈਂਡਿੰਗ ਵਾਲਾ ਕੰਮ ਖਤਮ ਹੋ ਗਿਆ, ਹੁਣ ਹਾਈ ਕੋਰਟ ਦੇ ਵਿੱਚ ਮੈਟਰ ਚਲਾ ਗਿਆ, ਉਹ ਕੰਮ ਨਹੀਂ ਹੈ, ਹੁਣ ਅਕਾਊਂਟ ਕਲੋਜ਼ ਹੀ ਹੋਊਗਾ। ਸਰ, ਕਿੰਨਾ ਟੋਟਲ ਜੇਕਰ ਮੰਨ ਲਓ ਇਹ ਕਹਿਣਗੇ, ਤੁਸੀਂ ਦੱਸੋ ਕਿੰਨੀ ਅਮਾਉਂਟ? ਸਰ, 27 ਲੱਖ ਰੁਪਏ ਖੜਾ ਹੈ ਜੀ।
27.5।
27.5, 27.5 ਔਨ ਟੇਬਲ। ਜੇਕਰ ਕੁਝ ਵੀ ਹੋਊਗਾ ਤਾਂ ਫਿਰ ਹੋ ਸਕਦਾ ਉਹਦੇ ਵਿੱਚ ਕੁਝ ਰਿਆਇਤ ਸ਼ਾਇਦ ਹੋਏ ਤਾਂ ਉਹ ਕਰ ਸਕਦੇ, ਪਰ ਅੱਜ ਦੇ ਟਾਈਮ 27.5 ਖੜਾ ਹੈ।
ਡਿਟੇਲ ਲਿਖਾਓ।
ਹਾਂਜੀ ਸਰ, ਮੌਕੇ ਤੇ ਮੈਂ ਕੀ ਕਿਹਾ, ਤੁਸੀਂ ਪਹਿਲਾਂ ਸਾਡੇ ਕੋਲ ਆਂਦੇ ਤਾਂ ਸਾਰਾ ਕੁਝ ਹੁੰਦਾ ਜੀ। ਹੁਣ ਤੁਸੀਂ ਮੌਕੇ ਤੇ ਜਦੋਂ ਹਾਈ ਕੋਰਟ ਨੇ ਆਰਡਰ ਹੀ ਕਰਤੇ ਸਾਰਾ ਕੁਝ, ਫਿਰ ਤੁਸੀਂ ਸਾਡੇ ਕੋਲ ਆਏ ਹੋ। ਸਰ, ਪਤਾ ਕੀ ਹੈ, ਹੁਣ ਟਾਈਮ ਨਹੀਂ ਦੇ ਸਕਦੇ। ਹੁਣ ਤੁਸੀਂ ਇੱਕ ਵਾਰੀ ਕੀ ਕਰੋ ਤੁਸੀਂ, ਮੈਂ ਸਰ ਤੁਸੀਂ ਗੱਲ ਕਰੋ, ਹੁਣ ਇਹਦੇ ਵਿੱਚ ਅਸੀਂ ਕੀ ਕਰ ਸਕਦੇ?
ਕਰ ਲਈ ਗੱਲ।
ਹਾਂ।
ਉੱਪਰ ਵਾਲੇ ਨੇ ਗੱਲ ਕਰ ਲਈ, ਚੀਫ ਸਰ ਨੇ ਗੱਲ ਕਰ ਲਈ, ਫਰਾਈ ਆਫੀਸਰ ਨੇ ਗੱਲ ਕਰ ਲਈ।
ਉਹਨਾਂ ਨੂੰ ਸਮਝਾਓ ਤੇ ਅਸੀਂ ਇਹਦੇ ਵਿੱਚ ਕੁਝ ਨਹੀਂ।
ਅਸੀਂ ਪੋਜੀਸ਼ਨ ਲੈ ਕੇ ਜਾਂਦੇ ਹਾਂ।
ਹਾਂ, ਇਹਨਾਂ ਦੀ ਵਾਈਫ ਨੂੰ ਗੱਲ
ਪੇਮੈਂਟ
ਗੱਲ ਕਰਵਾ ਦਿਓ ਉਹਨਾਂ ਨਾਲ।
ਜੀ ਸਰ, ਫੋਨ ਸਰ
ਪਾ ਦਿੱਤੀ ਹੈ ਮੈਂ ਗੱਲ ਉਹਨਾਂ ਦੀ।
ਮੰਡੇ ਬੰਦ।
ਸਰ, ਉਹ ਘਰੇ ਘਰ ਨਹੀਂ ਹੁਣ ਜ਼ਰੂਰ।
ਸਰ, ਮੈਡਮ ਮੇਰੀ ਗੱਲ ਸੁਣੋ ਜੀ, ਹਾਈ ਕੋਰਟ ਦੇ ਆਰਡਰ ਹੈ, ਉਹਦੇ ਵਿੱਚ ਪਹਿਲੇ ਹੀ
ਹਾਈ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਉੱਤੇ ਨਹੀਂ ਜਾ ਸਕਦੇ ਨਾ।
ਹਾਂ, ਸਾਨੂੰ ਹਾਈ ਕੋਰਟ ਨੇ ਕਿਹਾ ਹੈ ਕਿ ਤੁਸੀਂ ਕਬਜ਼ਾ ਕਰਕੇ ਰਿਪੋਰਟ ਕਰੋਗੇ ਸਾਨੂੰ।
ਸਭ ਕੁਝ ਕਰ ਸਕਦੇ ਹੋ।
ਉਹ ਨਹੀਂ, ਕਿਵੇਂ ਕਰ ਸਕਦੇ?
ਐਡੀ ਵੱਡੀ ਕੁਰਸੀ ਐਵੇਂ ਨਹੀਂ ਮਿਲੀ।
ਇਹ ਨਹੀਂ ਕਰ ਸਕਦੇ, ਸਾਰੇ ਸਾਰੇ ਬਾਉਂਡ ਹੈ ਕੋਰਟ ਦੇ
17 ਤਰੀਕ 17 ਤਰੀਕ ਫਾਈਨਲ ਆ, ਉਹ ਤੋਂ ਜ਼ਿਆਦਾ ਨਹੀਂ ਦੇ ਸਕਦੇ। ਹਾਈ ਕੋਰਟ ਦਾ ਆਰਡਰ ਹੈ, ਸਮਝਿਆ ਕਰੋ ਤੁਸੀਂ ਵੀ।
ਨਹੀਂ ਸਰ, ਅਸੀਂ ਤਾਂ ਤੁਹਾਡੀ ਗੱਲ ਨੂੰ ਸਮਝਦੇ ਹਾਂ।
ਉਹਨਾਂ ਨੂੰ ਦੱਸੋ ਨਾ ਵੀ 17 ਤਰੀਕ ਲਾਸਟ ਹੈ, ਕਿਵੇਂ ਕਰ ਸਕਦੇ ਹੋ ਤੁਸੀਂ?
17 ਤਰੀਕ ਲਾਸਟ ਹੈ, ਉਹ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਵਾ ਦਿਓ।
9 ਤੇ 8 17 ਜਣੇ ਕੇ ਜੋ 4-5 ਦਿਨ ਤਾਂ ਆਉਣ ਤੇ ਲੱਗ ਜਾਣਗੇ ਜੀ, ਫਿਰ ਉੱਥੋਂ ਕੋਈ ਇੰਤਜ਼ਾਮ ਵੀ ਕਰਨਾ, ਕੋਈ ਇੱਥੋਂ ਆ ਕੇ ਵੀ ਕਰਨਾ ਹੈ ਜੀ।
ਤੁਸੀਂ ਦੇਖ ਲਓ ਜੀ, ਜੇਕਰ ਮੰਨ ਲਓ ਹੁੰਦਾ 17 ਤੱਕ ਤਾਂ ਹੀ, ਨਹੀਂ ਇਹਦਾ ਫਾਇਦਾ, ਨਹੀਂ ਤਾਂ ਇਹਦਾ ਫਾਇਦਾ ਨਹੀਂ।
ਸਰ, ਫਿਰ ਉਹ ਮੰਨੋ ਤਾਂ ਫਿਰ ਉਹਨਾਂ ਦੀ ਤਾਂ ਮੰਨੋ, ਫਿਰ ਉਹ ਤੁਹਾਨੂੰ ਦੱਸ ਹੀ ਦਿੱਤਾ ਜੀ ਉਹਨਾਂ ਨੇ, ਕਿਉਂਕਿ ਅਸੀਂ ਤਾਂ ਕੁਝ ਕਰਨਾ ਨਹੀਂ।
ਟਾਈਮ ਆਪਾਂ 8 ਦਿਨ ਦਾ ਹਫਤੇ ਦਾ ਟਾਈਮ ਮਿਲ ਗਿਆ ਜੀ, ਤਹਿਸੀਲਦਾਰ ਸਾਹਿਬ ਖੜੇ ਆ, ਇਹਨਾਂ ਨੇ ਤੁਹਾਨੂੰ ਟਾਈਮ ਦਵਾਇਆ, ਠੀਕ ਹੈ ਜੀ, ਪਰ ਤੁਸੀਂ
ਅਸੀਂ ਤਾਂ ਹਾਂਜੀ। ਸਰ, ਥੋੜਾ ਹੋਰ ਕਰ ਦਿਓ ਜੀ।
ਇਸ ਤੋਂ ਬਾਅਦ ਹੋ ਨਹੀਂ ਸਕਦਾ, ਮੈਂ ਦੱਸੋ।
8 ਦਿਨ ਬਹੁਤ ਹੈ।
ਉਹ ਵੀ ਦੇਖੋ ਕਿਵੇਂ ਮਿਲਿਆ।
20 ਦਾ 20 ਤਰੀਕ ਦਾ ਤਾਂ ਕਰ ਦਿਓ ਜੀ।
ਪਤਾ ਕਿਹੜੀ ਜਗ੍ਹਾ ਤੇ ਅੱਜ ਕੱਲ੍ਹ ਡਿਊਟੀ ਉਹਨਾਂ ਦੀ?
ਸਰ ਜੀ, ਕਰੋ ਜੀ।
ਮੁਸ਼ਕਿਲ ਹੈ ਜੀ।
ਹੋਣਾ ਨਹੀਂ ਜੀ ਹੋਣਾ।
ਸਰ, 20 ਤਰੀਕ ਤੱਕ ਹੋ ਜੂ ਜੀ ਕੁਛ?
20 ਤੱਕ ਤਾਂ ਮਿਲਣਾ ਨਹੀਂ ਸਮਾਂ ਜੀ।
ਮੁਸ਼ਕਿਲ ਹੈ ਜੀ, ਮੁਸ਼ਕਿਲ ਹੈ।
ਬੈਂਕ ਮੁਲਾਜ਼ਮਾਂ ਵੱਲੋਂ
ਘਟ ਗਿਆ, ਚਲੋ ਹੁਣ ਤੁਸੀਂ ਤਾਂ ਫਿਰ ਦਿਓ ਜੀ।
ਵਰਿੰਦਰ ਸਿੰਘ ਫੌਜੀ ਦੀ ਮਿਸਿਜ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਸਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਅਗਰ ਇਸੇ ਤਰ੍ਹਾਂ ਹੀ ਮੇਰੇ ਨਾਲ ਧੱਕੇਸ਼ਾਹੀ ਹੁੰਦੀ ਰਹੀ ਤਾਂ ਮੈਂ ਤੇ ਮੇਰਾ ਬੇਟਾ ਖੁਦਕੁਸ਼ੀ ਕਰ ਲਵਾਂਗੇ, ਜਿਸ ਦੇ ਜ਼ਿੰਮੇਵਾਰ
ਮੇਰੀ ਗੱਲ ਸੁਣੋ ਜੀ, ਜਦੋਂ ਮੌਕੇ ਤੇ ਜਦੋਂ
ਬੈਂਕ ਮੁਲਾਜ਼ਮ ਹੋਣਗੇ ਤੇ ਮੌਕੇ ਦੇ ਅਫਸਰ ਹੋਣਗੇ।
ਬੱਚਿਆਂ ਨੂੰ ਕਿੱਥੇ
ਸੋ ਕੀ ਕਹਿੰਦੇ ਨੇ, ਸੁਣਦੇ ਹਾਂ।
ਉਹਨਾਂ ਨੂੰ ਸਮਝਾਓ ਕਿੰਨਾ ਸੀਰੀਅਸ ਮੈਟਰ ਹੈ, ਉਹਨਾਂ ਨੂੰ ਆਪ ਨੂੰ ਸਮਝਣਾ ਚਾਹੀਦਾ ਠੀਕ ਹੈ ਨਾ?
ਸਮਝੀ ਜਾਂਦੇ ਆ।
ਇਹਨਾਂ ਨੂੰ ਸੀਰੀਅਸ ਹੁੰਦਾ ਤਾਂ ਫਿਰ ਇੱਥੇ ਹੁੰਦੇ, ਕਿਉਂਕਿ ਇਹ ਕੋਰਟ ਦੇ ਆਰਡਰਾਂ ਦੀ ਜਿਹੜੀ ਕਾਪੀ ਹੈ ਇਹਨਾਂ ਕੋਲ ਵੀ ਗਈ ਹੈ, ਬਾਹਰ ਵੀ ਚਸਪਾ ਹੋਈ ਹੈ। ਪਹਿਲਾਂ ਵੀ ਇਹਨਾਂ ਨੂੰ ਇਹ ਅੱਜ ਦਾ ਕਬਜ਼ਾ ਕਾਰਵਾਈ ਸੀਗੀ, ਇਹਨਾਂ ਨੂੰ ਇੱਥੇ ਮੌਕੇ ਤੇ ਹੋਣਾ ਚਾਹੀਦਾ ਸੀਗਾ। ਚਲੋ ਇੱਥੇ ਨਹੀਂ ਆਏ ਤਾਂ 8 ਦਿਨ ਹੈਗੇ ਆ ਇਹਨਾਂ ਕੋਲ, ਠੀਕ ਹੈ ਨਾ? ਆਪਣਾ ਇੰਤਜ਼ਾਮ ਕਰੋ।
ਚਲੋ ਕਰੋ ਜੀ, ਫਿਰ ਥੋੜ੍ਹਾ ਜਿਹਾ ਹੋਰ ਕਰ ਦਿਓ ਜੀ, ਫਿਰ ਉਹਨਾਂ ਨੇ 5 ਦਿਨ 3 ਦਿਨ ਘਟਾ
ਉਹਦੇ ਵਿੱਚ ਜਿਹੜਾ ਆਪਾਂ ਜਿਹੜਾ ਕਰ ਸਕਦੇ ਸੀਗੇ, ਜਿਹੜਾ ਕਰ ਸਕਦੇ ਸੀ ਉਹ ਕਰਤਾ। ਉਹ ਵੀ ਤਹਿਸੀਲਦਾਰ ਸਾਹਿਬ ਨੇ ਆਪਣੇ ਤੇ ਲੈ ਕੇ ਕੀਤਾ ਹੈ ਕਿ ਮੈਂ ਜਵਾਬ ਦੇਵਾਂਗਾ ਕੋਈ ਨਾ।
ਉਹ ਵੀ ਤੁਸੀਂ ਲਿਖ ਕੇ ਦੇ ਰਹੇ ਹੋ ਤਾਂ?
ਹਾਂ।
ਲਿਖ ਕੇ ਦੇ ਦਿਓ ਜੀ 17 ਤਰੀਕ ਤੱਕ, ਮੈਂ ਤੁਹਾਡੇ ਵੇਸ ਤੇ ਲੈ ਰਿਹਾ।
ਹਾਂਜੀ। ਮੈਮ, ਨਾਮ ਤਾਂ ਤੁਹਾਡੇ ਹੈ ਨਾ?
ਸਰ, ਆਪਦੇ ਹਿਸਾਬ ਨਹੀਂ ਕੀਤਾ ਹੋਊਗਾ ਨਾ।
ਫਿਰ ਅਸੀਂ ਅੱਜ ਦਾ
ਉਹ ਸਰ ਐ ਥੋੜੀ ਨਾ ਗੱਲ ਹੁੰਦੀ।
ਮੈਮ, ਨਾਮ ਤਾਂ ਤੁਹਾਡੇ ਹੈ ਨਾ?
ਮੈਂ ਇਕੱਲੀ ਨੇ ਤਾਂ ਲੋਨ ਲਿਆ ਸੀ, ਨਾਲ ਤਾਂ ਮੇਰੇ ਸੀਗੀ ਨਾ ਉਹ, ਜਦੋਂ ਆਪ ਆਇਆ।
ਸਾਈਨ ਤੁਹਾਡੇ ਚੱਲਣਗੇ, ਅਸੀਂ ਇਹ ਕਹਿ ਰਹੇ ਹਾਂ ਜੀ, ਹੋਰ ਕੁਛ ਨਹੀਂ।
ਨਹੀਂ, ਮੈਂ ਸਰ ਮੰਨਦੀ ਹਾਂ ਸਾਈਨ ਚੱਲਣਗੇ, ਅਸੀਂ ਇਕੱਠਿਆਂ ਨੇ ਲੋਨ ਲਿਆ ਸੀ, ਫਿਰ ਜਦੋਂ ਆਏ ਮੈਂ ਤਾਂ ਫਿਰ ਮਰਜ਼ੀ ਸਾਈਨ ਕਰਾ ਲਿਆ।
ਕਰ ਲਓ ਦੁਬਾਰਾ।
ਦੁਬਾਰਾ ਗੱਲ ਕਰ ਲਓ ਇੱਕ ਵਾਰੀ, ਜੇਕਰ ਨਹੀਂ ਹੈ ਤਾਂ ਫਿਰ ਅਸੀਂ ਨਹੀਂ ਕਰ ਪਾਵਾਂਗੇ।
ਸਰ, ਇੰਨਾ ਕੁ ਹੋਰ ਕਰੋ ਜੀ।
17 ਫਾਈਨਲ ਹੈ, ਮੈਂ ਬੜੀ ਮੁਸ਼ਕਿਲ ਨਾਲ ਇਹਨਾਂ ਤੋਂ ਅਰੇਂਜ ਕਰਾਈ ਹੈ, ਉਹਨਾਂ ਨੂੰ ਮਿੰਨਤ ਤਰਲੇ ਕਰ। 17 ਦੇਖੋ, 17 ਤੱਕ ਕਰਾਓ ਤੇ 17 ਫਿਰ ਦੁਬਾਰਾ ਆਓ।
ਨਾਲੇ ਇਹਨਾਂ ਨੂੰ ਕਹਿ ਦੋ ਲਿਖ ਕੇ ਦੇ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਅੱਗੇ ਸਾਈਨ ਕਰ ਦਿਓ। ਸਾਈਨ ਹੀ ਹੈ।
ਕੀ ਨਾਮ ਹੈ ਇਹਨਾਂ ਦਾ?
ਕੀ ਨਾਮ ਹੈ? ਪਰਮਿੰਦਰ ਸਿੰਘ। ਪਰਮਿੰਦਰ ਸਿੰਘ, ਬ੍ਰੈਕਟ 'ਚ ਪਾਓ। ਸਨ ਆਫ ਕੀ ਹੈ?
ਗੁਰਾ ਸਿੰਘ।
ਪਰਮਿੰਦਰ ਸਿੰਘ ਸਨ ਆਫ ਗੁਰਾ ਸਿੰਘ।
ਮੌਕੇ ਦੇ ਉੱਪਰ ਬੈਂਕ ਮੁਲਾਜ਼ਮਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਲਿੱਤਾ ਗਿਆ, 17 ਤਰੀਕ ਦਿੱਤੀ ਗਈ ਹੈ ਵੀ 17 ਤਰੀਕ ਤੱਕ ਪੈਸੇ ਭਰੇ ਜਾਣ, ਨਹੀਂ ਤਾਂ ਮਕਾਨ ਤੇ ਕੁਰਕੀ ਕਰ ਦਿੱਤੀ ਜਾਵੇਗੀ, ਲੋਕ ਕਰ ਦਿੱਤਾ ਜਾਵੇਗਾ। ਸੋ ਕੀ ਕਹਿੰਦੇ ਨੇ ਅੱਗੇ ਸੁਣਦੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਮੌਜੂਦ ਤਹਿਸੀਲਦਾਰ ਸਾਹਿਬ ਦੇ ਰੀਡਰ ਵੱਲੋਂ ਪੜ੍ਹ ਕੇ ਸਾਰਿਆਂ ਨੂੰ ਸੁਣਾਇਆ ਗਿਆ ਜੋ ਉਸ ਕਾਗਜ਼ ਦੇ ਵਿੱਚ ਲਿਖਿਆ ਗਿਆ ਸੀ, ਜਿਸ ਦੇ ਉੱਪਰ ਸਾਈਨ ਕਰਾਏ ਗਏ ਹਨ।
ਮੌਜੂਦਗੀ ਵਿੱਚ ਅੱਜ ਬੈਂਕ 9/4/25 ਨੂੰ ਕਬਜ਼ਾ ਲੈਣ ਲਈ ਆਏ। ਇਹ ਹੈ ਕਿ ਹੁਣ ਮੇਰੇ ਪਤੀ ਵਰਿੰਦਰ ਸਿੰਘ ਦੀ ਡਿਊਟੀ ਬਾਹਰ ਹੋਣ ਕਰਕੇ ਪੈਸੇ ਦਾ ਪ੍ਰਬੰਧ ਨਹੀਂ ਹੋ ਸਕਿਆ। ਇਸ ਕਰਕੇ ਮੈਨੂੰ ਕੁਝ ਦਿਨਾਂ ਦਾ ਸਮਾਂ 17/4/25 ਤੱਕ ਦਿੱਤਾ ਜਾਵੇ। ਜੇਕਰ ਮੈਂ ਉਸ ਸਮੇਂ ਸਾਰੇ ਪੈਸੇ ਨਾ ਭਰ ਸਕੀ ਤਾਂ ਮੈਂ ਆਪਣੀ ਸਹਿਮਤੀ ਨਾਲ ਘਰ ਦਾ ਕਬਜ਼ਾ ਦੇ ਦੇਵਾਂਗੀ।
ਠੀਕ ਹੈ ਜੀ।
ਗਵਾਹਾਂ ਦੇ ਨਾਮ ਬੋਲੋ।
ਗਵਾਹ ਹਨ ਧਰਮਿੰਦਰ ਸਿੰਘ son of Gora Singh, Tarsem Singh Hansa Singh, Harpreet Singh Darshan Singh.
ਇਸ ਤੋਂ ਬਾਅਦ ਮੌਕੇ ਤੇ ਮੌਜੂਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਤਹਿਸੀਲਦਾਰ ਸਾਹਿਬ ਨੇ ਕੀ ਕਿਹਾ, ਸੁਣਦੇ ਹਾਂ।
ਸਾਰਾ 17 ਤਰੀਕ ਤੱਕ ਪੂਰਾ ਜਮ੍ਹਾਂ ਕਰਵਾ ਦਾਂਗੇ ਤੇ ਉਹ ਨਾ ਦੇਣ ਦੀ ਸੂਰਤ ਦੇ ਵਿੱਚ ਇਹ ਆਪਣੇ ਆਪ ਕਬਜ਼ਾ ਹੈਂਡਓਵਰ ਕਰ ਦੇਣ।
ਕਿੰਨਾ ਕੁ ਸੀਗਾ ਸਰ ਕੋਈ?
ਆ 27 ਲੱਖ ਹੈ ਜੀ ਟੋਟਲ ਇਹਨਾਂ ਦਾ।
27 ਲੱਖ?
ਹਾਂਜੀ।
ਕਿੰਨਾ ਪ੍ਰੋਪਰਲੀ ਪੂਰਾ ਹੀ ਭਰਨਾ 27?
ਹਾਂ ਹਾਂਜੀ, ਪੂਰਾ ਭਰਨ ਨੂੰ ਕਹਿ ਰਹੇ ਨੇ ਜੀ।
Thank you sir.